ਚਾਂਸ ਦੇਣਾ, ਠੀਕ ਹੈ? ਹਾਂ। ਚਲੋ ਨਵੀ, ਤੂੰ ਚੱਲ ਤੇ ਮੈਂ ਆਇਆ।
ਤੂੰ ਚੱਲ।
ਹਾਂ, ਤੇ ਮੈਂ ਆਇਆ।
ਹਿੰਟ।
ਹਿੰਟ ਪਹਿਲਾਂ ਬੁੱਝੋ ਤਾਂ ਸਹੀ ਮਾੜੀ ਜੀ, ਹਿੰਟ ਦਾ ਤਾਂ ਤੁਹਾਨੂੰ ਲੱਗ ਜਾਣਾ ਪਤਾ।
ਨਹੀਂ, ਤਾਂ ਵੀ ਮਾੜਾ ਜਿਹਾ।
ਤੂੰ ਚੱਲ ਤੇ
ਮਮਾ, ਹਿੰਟ ਦੇਵਾਂ? ਮੈਂ ਤੁਹਾਡੇ ਕੰਨ 'ਚ ਬੋਲਾਂ।
ਨਾਈਸ਼ੂ ਹਿੰਟ, ਨਾਈਸ਼ੂ ਹਿੰਟ।
ਨਹੀਂ, ਹਿੰਟ ਨਹੀਂ, ਜਵਾਬ ਦੇ। ਉਹਨੇ ਜਵਾਬ ਦੇ ਦੇਣਾ।
ਮੈਂ ਤੁਹਾਡੇ ਕੰਨ 'ਚ।
ਮੇਰੇ ਤੂੰ ਮੇਰੇ ਪਹਿਲਾਂ ਦੱਸ।
ਚੱਲ ਹਿੰਟ ਦੇ ਦੇ, ਹਿੰਟ।
ਹਿੰਟ ਦੇ ਦੇ ਪਾਪਾ ਨੂੰ ਹਿੰਟ।
ਐਂਟਰ ਕਰਨ ਵਾਲੀ ਚੀਜ਼ ਹੈ ਫਿਰ ਤਾਂ।
ਜਾਂ ਕੋਈ ਚੀਜ਼ ਬੰਦ ਜਾਂ ਕੋਈ ਚੀਜ਼ ਬੰਦ ਕਰਨਾ।
ਐਂਟਰ ਕਰਨ ਵਾਲੀ ਨਾ, ਦਰਵਾਜ਼ਾ। ਦਰਵਾਜ਼ਾ।
ਨਾ, ਹਿੰਟ ਆਹ ਵਾਲੀ ਹੈ।
ਪਰ ਮੇਰੀ ਗੱਲ ਸੁਣ, ਐਂਟਰ ਦਰਵਾਜ਼ਾ ਮੰਮੀ ਨੇ ਦੱਸਤਾ, ਪਰ ਕਿੱਦਾਂ ਤੂੰ ਚੱਲ ਮੈਂ ਆਇਆ, what do you mean by that?
ਜਿੱਦਾਂ ਦੋ ਦਰਵਾਜ਼ੇ ਆ, ਪਹਿਲਾਂ ਇੱਕ ਬੰਦ ਕਰੀਦਾ, ਫਿਰ ਨਾਲ ਹੀ ਦੂਜਾ ਕਰੀਦਾ। ਇੱਕ ਨੂੰ ਇਹ ਜਿਹਦੇ ਦੋ ਦਰਵਾਜ਼ੇ ਉਹਨਾਂ ਨੂੰ ਕਹਿੰਦੇ ਆ।
ਤੇ ਜੇ ਕਿਸੇ ਦੇ ਇੱਕ ਹੀ ਹੋਵੇ ਤਾਂ? ਇਹ ਨਹੀਂ, ਫੇਲ ਆ ਇਹ ਕਹਾਵਤ, ਫੇਲ।
ਕਿਉਂ?
ਅਗਲੀ ਆਉਂਦੇ।
ਨਹੀਂ, ਪਹਿਲਾਂ ਚਲੋ।
ਅਗਲੀ।
ਨਾਇਸ਼ਾ ਨੂੰ ਕਰ ਲਓ, ਭੁੱਲ ਜਾਣੀ।
ਚੱਲ ਨਾਈਸ਼ੂ, ਨਾਈਸ਼ੂ ਤੂੰ ਯਾਦ ਕਰਾਇਆ ਕੋ। ਚੱਲ।
ਨਿੱਕੀ ਜਿਹੀ ਕੁੜੀ ਪਰਾਂਦਾ ਪਾ ਕੇ ਫਿਰੀ।
ਤੁਈ, ਨਿੱਕੀ ਜਿਹੀ ਕੁੜੀ ਪਰਾਂਦਾ ਪਾ ਕੇ ਤੁਰੀ।
ਮਾਤਾ।
ਮੰਮਾ ਦਾ ਹਾਸਾ ਸੁਣਾ।
ਬੱਕੀਆਂ ਚਲੋ ਹੋ ਗਿਆ, ਕੁਛ ਹੋਰ ਨਿਕਲ ਜਾਏਗਾ।
ਜਿੰਨੀ ਵਾਰੀ ਇਹਨੂੰ ਯਾਦ ਕਰਾਈ ਦੀ, ਹਰ ਵਾਰੀ ਨਵੀਂ ਬੋਲੀ ਉਹ ਲੈ ਕੇ ਆਂਦੀ ਬੁਝਾਰਤ। ਚੱਲ ਅੱਛਾ।
ਕੀ?
ਫੇਰ ਦੁਬਾਰਾ ਪਾ।
ਨਿੱਕੀ ਜਿਹੀ ਕੁੜੀ ਪਰਾਂਦਾ ਪਾ ਕੇ ਤੁਰੀ।
ਹਾਂ, ਪਰਾਂਦਾ ਪਾ ਕੇ ਤੁਰੀ, ਇਹ ਚੱਲੇਗੀ। ਚਲੋ ਦਿਓ ਜਵਾਬ, ਨਿੱਕੀ ਜਿਹੀ ਕੁੜੀ ਪਰਾਂਦਾ ਪਾ ਕੇ ਤੁਰੀ।
ਨਾਈਸ਼ੂ ਹਿੰਟ। ਨਿੱਕੀ ਜਿਹੀ ਕੁੜੀ ਪਰਾਂਦਾ ਪਾ ਕੇ ਤੁਰੀ।
ਹਾਂ।
ਹਿੰਟ।
ਕੁਛ ਪਈ ਥੇ।
ਨਹੀਂ, ਨਹੀਂ, ਹਿੰਟ ਦੇਣਾ ਪਾਪਾ ਨੂੰ।
ਹਿੰਟ, ਇਹ ਤਾਂ ਪਰਾਂਦਾ ਹੋ ਗਿਆ ਨਾ।
ਇਹ ਤਾਂ ਪਰਾਂਦਾ ਹੋ ਗਿਆ ਨਾ, ਹਿੰਟ ਦੇਣਾ, ਇਹਦਾ ਹਿੰਟ ਕੀ ਹੈ? ਆਨਸਰ ਦਾ ਹਿੰਟ ਕੀ ਹੈ? ਇਹਨੂੰ ਆਨਸਰ ਪਤਾ ਕੀ ਹੈ?
ਆਪ ਚੇਤੇ ਭੁੱਲ ਗਿਆ। ਚਲੋ, ਜਿਹੜੀ ਤੂੰ ਬੁਝਾਰਤ, ਇੱਕ ਮਿੰਟ।
ਮੈਨੂੰ ਯਾਦ ਕਰਾਈ, ਮੈਂ ਕਿਹਾ ਭਾਈ।
ਇੱਕ ਮਿੰਟ, ਮੈਂ ਫੇਲ ਹੋ ਗਿਆ। ਨਾਈਸ਼ੂ, ਮੈਂ ਫੇਲ ਹੋ ਗਿਆ। ਇਹਦਾ ਆਨਸਰ ਕੀ?
ਮੈਂ ਆਪੇ ਦੱਸਾਂ।
ਨਹੀਂ, ਨਹੀਂ।
ਆਨਸਰ ਪਤਾ ਹੈ?
ਆਨਸਰ ਪਤਾ ਕੀ ਹੈ?
ਮੇਰੀ ਗੱਲ ਸੁਣੋ, ਉਹਨੇ ਸਵਾਲ ਹੀ ਨਾ ਯਾਦ ਕਰ ਲਿਆ, ਜਵਾਬ ਭੁੱਲ ਗਿਆ।
ਅੱਛਾ ਵੀ ਲੈਜੈਂਡ ਸਾਡੀ ਸਾਡੀ ਲੈਜੈਂਡ ਨੇ ਸਾਨੂੰ ਬੁਝਾਰਤ ਪਾਈ, ਇੱਕ ਵਾਰੀ ਫੇਰ ਰਿਪੀਟ ਕਰੀਂ, ਬੁਝਾਰਤ ਕੀ ਹੈ?
ਜਵਾਬ ਹੀ ਚੇਤਾ ਭੁੱਲ ਗਿਆ। ਬੁਝਾਰਤ ਕੀ ਪਤਾ? ਕੁਐਸਚਨ ਕੀ ਹੈ?
ਉਹ ਵੀ ਭੁੱਲ ਗਈ।
ਨਹੀਂ, ਨਿੱਕੀ ਜਿਹੀ ਕੁੜੀ।
ਉਹ ਵੀ ਭੁੱਲ ਗਈ।
ਨਿੱਕੀ ਜਿਹੀ ਕੁੜੀ।
ਹਾਂ, ਖਲੋਇਆ, ਖਲੋਇਆ, ਨਿੱਕੀ ਅੱਗੇ, ਨਿੱਕੀ।
ਨਿੱਕੀ ਜਿਹੀ ਕੁੜੀ ਪਰਾਂਦਾ ਪਾ ਕੇ ਤੁਰੀ।
ਆਹੋ, ਪਰਾਂਦਾ ਪਾ ਕੇ ਤੁਰੀ। ਇਹ ਤੇ ਠੀਕ।
ਨਹੀਂ ਕਰਦਾ, ਨਹੀਂ ਕਰਦਾ। ਅੱਛਾ, ਇਹਦਾ ਇੱਕ ਮਿੰਟ।
ਨਿੱਕੀ ਜਿਹੀ ਕੁੜੀ ਤੇ ਪਰਾਂਦਾ ਪਾ ਕੇ ਤੁਰੀ, ਤੁਰੀ।
ਇਹਦਾ ਨੂੰ ਆਨਸਰ ਦੱਸ।
ਇਹਦਾ ਜਵਾਬ ਕੀ ਬੇਟਾ? ਇਹਦਾ ਆਨਸਰ ਕੀ ਹੈ?
ਆਨਸਰ।
ਆਨਸਰ ਭੁੱਲ ਗਿਆ। ਨਸ਼ੂ ਦਾ ਆਨਸਰ ਕੀ ਹੈ?
ਤੇ ਨਹੀਂ, ਬੁਝਾਰਤ ਤੇਰੀ ਮਾਂ ਨੇ ਕਿਉਂ ਪੁੱਛੀ ਮੈਨੂੰ?
ਹਿੰਟ ਨਹੀਂ, ਉਹਨੇ ਕੁਐਸਚਨ ਯਾਦ ਕਰ ਲਿਆ ਨਾ, ਆਨਸਰ ਵੀ ਦੱਸਿਆ ਵੀ ਤੈਨੂੰ ਚੇਤਾ ਭੁੱਲ ਗਿਆ। ਫਿਰ ਕੀ ਹੋ ਗਿਆ? ਮੈਂ ਤੈਨੂੰ ਫੇਰ ਦੱਸ ਦਿੰਦੀ। ਨਾਸ਼ੂ ਆਪੇ ਹਿੰਟ ਦੇਗੀ ਤੁਹਾਨੂੰ। ਤੁਹਾਨੂੰ ਆਂਦਾ ਕਿ ਨਹੀਂ ਜਵਾਬ ਇਹਦਾ, ਪਹਿਲਾਂ ਦੱਸੋ।
ਮੇਰੀ ਗੱਲ ਸੁਣ, this is so funny. I can't believe this.
ਆ ਗਿਆ, ਆ ਗਿਆ, ਯਾਦ ਇਹਨੂੰ ਆ ਗਿਆ, ਆ ਗਿਆ।
ਅੱਛਾ, ਨਹੀਂ।
ਸੂਈ
ਓਏ ਬੋਲਣਾ ਨਹੀਂ।
ਸੂਈ ਧਾਗਾ।
ਨਹੀਂ ਨਹੀਂ ਨਹੀਂ, ਪਹਿਲੇ ਹਿੰਟ ਪਰਸੋਂ ਦਿੱਤਾ ਸੀ।
ਜਵਾਬ ਨਹੀਂ, ਜਵਾਬ ਨਹੀਂ ਦਿੱਤਾ।
ਸੂਈ ਧਾਗਾ ਵੀ ਮੈਂ
ਉਹ ਪਹਿਲਾਂ ਹਿੰਟ ਦਿੱਤਾ ਸੀ ਸੀਨ ਵਾਲੀ ਚੀਜ਼ ਦਾ।
ਉਹਨੇ ਆਪੇ ਹੀ ਦਿੱਤਾ।
ਸੂਈ ਧਾਗਾ।
ਸੂਈ ਧਾਗਾ ਨਾ, ਨਿੱਕੀ ਜੀ ਸੂਈ ਤੇ ਫਿਰ ਪਰਾਂਦਾ ਪਾਇਆ ਹੁੰਦਾ ਨੇ ਧਾਗਾ। ਨਿੱਕੀ ਜਿਹੀ ਸੂਈ, ਇੱਕ ਨਿੱਕੀ ਜਿਹੀ ਕੁੜੀ ਤੇ ਲੈ ਪਰਾਂਦਾ ਤੁਰੀ।
ਲੈ ਅੱਛਾ, ਪਰਾਂਦਾ ਪਾ ਕੇ ਤੁਰੀ ਨਹੀਂ, ਲੈ ਪਰਾਂਦਾ
ਨਹੀਂ ਨਹੀਂ, ਇਹਨੇ ਪਹਿਲਾਂ ਜਿਹੜਾ ਹਿੰਟ ਨਾ,
ਲੈ ਪਰਾਂਦਾ ਤੁਰੀ।
ਤੁਰੀ ਆ।
ਚਲੋ ਚੱਲੇ, ਹੌਲੀ ਹੌਲੀ ਚੱਲੇਗੀ ਤੇ
ਮੇਰੇ ਕੋਲ ਇੱਕ ਹੋਰ ਜਵਾਬ ਹੈਗਾ।
ਇੱਕ ਹੋਰ ਜਵਾਬ ਹੈਗਾ ਉਹ ਹੁਣ।
ਇੱਕ ਹੋਰ ਹੈਗਾ, ਚੱਲ ਦੱਸ ਦੱਸ।
ਚਲੋ ਹਾਂ,
ਤੂੰ ਚੱਲ, ਮੈਂ ਆ ਗਿਆ।
ਉਹ ਪੁੱਤ ਹੋ ਗਈ ਯਾਰ, ਉਦੋਂ ਹੋ ਗਈ ਦਰਵਾਜ਼ਾ।
ਹੋ ਗਈ ਉਹ ਉਹ ਮੰਮਾ ਨੇ ਪਾ।
ਅੱਛਾ,
ਹੁਣ ਮੇਰੀ ਵਾਰੀ।
ਚਲੋ ਹੁਣ ਵਿਆਨ ਦੀ ਵਾਰੀ, ਹੁਣ ਵਿਆਨ ਦੀ ਵਾਰੀ।
ਤੇਰੀ ਬਿਆਨ ਚੱਲ।
ਅੱਛਾ, ਚੀਨ ਮਣੀ ਦੀ ਕੋਠੜੀ,
ਇਹ ਜਿਹੜੀ ਯਾਦ
ਇਹ
ਦਰਵਾਜ਼ਾ ਕੋਈ ਨਹੀਂ,
ਕਰਾਈਆਂ।
ਕਿਹੜਾ ਗਾਣਾ ਕੋਲ ਚੀਰਮਣੀ ਨਿਕਾ ਚੱਲ।
ਦਰਵਾਜ਼ਾ ਕੋਈ ਨਹੀਂ।
ਦੁਬਾਰਾ ਦੁਬਾਰਾ ਪਾ।
ਚੀਨ ਮਣੀ,
ਕਿੱਦਾਂ ਹੀ ਮਾਤਾ ਨੇ ਦੱਸੀ?
ਚੀਨ ਮਸ਼ੀਨੀ।
ਇਧਰ ਇੱਕ ਮਿੰਟ ਮਮਾ, ਇੱਕ ਮਿੰਟ। ਇਦਾਂ ਦੀ ਮੰਮਾ ਕੋ ਯਾਦ ਕੀਤੀ ਹੈ ਪਹਿਲਾਂ ਸਾਰੀਆਂ ਕਿ ਪਾਪਾ ਨੂੰ ਆਪਾਂ ਨੂੰ।
ਚੀਨ ਮਚੀਨ ਦੀ ਕੋਠੜੀ,
ਕੋਠੜੀ।
ਦਰਵਾਜ਼ਾ ਕੋਈ ਨਹੀਂ।
ਹਾਂ, ਵਿੱਚ ਦਰਵਾਜ਼ਾ ਕੋਈ ਨਹੀਂ।
ਮਾਤਾ ਤੂੰ ਦੱਸ ਕੀ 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 ਹੀ?
ਚੀ ਚੀਨ
ਹੈ ਚੀਨ ਮਸ਼ੀਨੀ, ਚੀਨ
ਅੱਛਾ ਪਾਪਾ,
ਕੀ ਚੀਨ
ਮਸ਼ੀਨੀ ਕੋਠੀ।
ਫਰਿੱਜ ਚ ਹੈ, ਫਰਿੱਜ ਚ ਪਾਉਂਦੇ, ਫਰਿੱਜ ਚ ਪਾਉਂਦੇ।
ਮਚੀਨੀ ਫਿਰ ਸੋ ਕਲੋਜ਼।
ਹਾਂ, ਚੀਨ ਮਚੀਨੀ ਕੋਠੜੀ ਵਿੱਚ ਦਰਵਾਜ਼ਾ ਕੋਈ ਨਹੀਂ।
ਅੱਛਾ, ਫਰਿੱਜ। ਅੱਛਾ, ਫਰਿੱਜ ਚ ਹਾਂ ਇੱਕ।
ਨਹੀਂ, ਕਿਚਨ ਵਾਲੀ ਚੀਜ਼ ਆ ਇਦਾਂ।
ਮੈਨੂੰ ਪਤਾ, ਮੈਂ ਦੱਸ ਸਕਦੀ।
ਨਹੀਂ, ਇੰਨਾ ਸਦੇ ਐਕਸਾਈਟਡ ਤਾਂ ਇਹਨੂੰ ਜਵਾਬ ਪਤਾ, ਦੂਜੀ ਦਾ ਆਪਣੇ ਲਈ ਤਾਂ ਪਤਾ ਨਹੀਂ।
ਨਹੀਂ, ਤੂੰ ਦੱਸੇਂਗੀ ਨਸ਼ੂ, ਚੱਲ ਦੱਸ ਦੇ, ਕੋਈ ਨਹੀਂ।
ਅੰਡਾ।
ਜਵਾਬ ਚੱਕ ਹੈ
ਹੈ ਆਂਦਾ
ਅੰਡਾ।
ਆਂਦਾ।
ਦੇਖੋ, ਉਹ ਚਿੱਟਾ ਹੁੰਦਾ ਤੇ ਉਹਦਾ।
ਚੀਨ ਮਨੀ, ਹਾਂ।
ਹਾਂ,
ਵੈਰੀ ਗੁੱਡ।
ਨਹੀਂ, ਇਹ ਠੀਕ ਆ। ਇਹ ਭਾਈ ਇਹ ਚੀਜ਼ ਹੋ ਗਈ। ਹੁਣ ਅਗਲੀ ਬੋਲੀ ਦੱਸੋ ਵੀ।
ਬੋਲੀ ਨਹੀਂ, ਬੁਝਾਰਤ ਬੋਲੀ।
ਬੁਝਾਰਤ
ਮੈਂ ਇੱਕ ਹੋਰ ਪਾਵਾਂ, ਇੱਕ ਹੋਰ ਪਾਵਾਂ ਮੈਂ।
ਬੋਲ।
ਚੱਲ।
ਅੱਛਾ ਪਾਪਾ, ਇਹ ਇਹਨਾਂ ਦੋਨਾਂ ਨੂੰ ਪਤਾ ਪਰ ਤੁਹਾਨੂੰ ਨਹੀਂ ਪਤਾ।
ਹਾਂ
ਓਕੇ, ਹਾਂ।
ਹਾਂ, ਕਿਹੜੀ ਚੀਜ਼ ਜਿਹੜੀ ਉੱਤੇ ਜਾਂਦੀ ਤੇ ਵਾਪਸ ਥੱਲੇ ਕਦੇ ਵੀ ਨਹੀਂ ਆਉਂਦੀ, ਕਦੇ ਵੀ ਨਹੀਂ ਆਉਂਦੀ?
ਹਾਂ, ਵੈਰੀ। ਨਹੀਂ ਨਸ਼, ਚੁੱਪ, ਪਾਪਾ ਦੀ ਟਰਨ, ਪਾਪਾ ਦੀ
ਨਹੀਂ ਨਹੀਂ ਦੱਸਣਾ। ਹਾਂ,
ਨਸ਼ੂ, ਤੂੰ ਨਾ ਰਹਿਣ ਹੀ ਦੇ। ਤੂੰ ਜਿਹੜੀ ਬੋਲੀ ਪਾਈ ਨਾ, ਉਹਦਾ ਤੈਨੂੰ ਆਪਣਾ ਆਨਸਰ ਪਤਾ ਨਹੀਂ।
ਬੋਲੀ।
ਓਹ ਸੌਰੀ,
ਪਾਪਾ ਆਪ ਹੀ ਗਲਤ।
ਪਾਪਾ ਅੱਜ ਬੋਲੀ ਉਹਨੇ ਦੁਬਾਰੇ ਹੋਏ।
ਨਹੀਂ, ਬੁਝਾਰਤ ਹੈ ਇਹ। ਆਮ ਸੌਰੀ, ਬੁਝਾਰਤ। ਅੱਛਾ, ਕਿਹੜੀ ਚੀਜ਼ ਹੈ ਜਿਹੜੀ ਉੱਤੇ ਜਾਂਦੀ ਥੱਲੇ ਨਹੀਂ ਆਉਂਦੀ?
ਚਲੋ।
ਕਦੇ ਵੀ ਨਹੀਂ ਥੱਲੇ ਆਉਂਦੀ।
ਪਾਪਾ ਦਾ ਸਾਹ ਮਾਝੇ ਦੇ ਭੂਤ,
ਮੱਝ।
ਮਾਝੇ ਦੇ ਭੂਤ ਦਾ ਸਾਹ ਉੱਤੇ ਜਾਂਦਾ, ਥੱਲੇ ਨਹੀਂ ਆਉਂਦਾ।
ਅੱਛਾ, ਇਹ ਹਿੰਟ।
ਸਾਰੀਆਂ ਹਿੰਟ ਨਾਲ ਤੇ ਫਿਰ ਗੈਸ ਕਰ ਲੈਂਦੇ ਮਿੰਟ ਚ।
ਜਹਾਜ਼ ਵੀ ਥੱਲੇ ਆ ਜਾਂਦਾ।
ਦੂਰ ਦਾ ਕੋਈ ਦੂਰ ਦੀ ਹਿੰਟ ਦੇਈ ਨਾ ਵੀ ਜਿੱਦਾਂ ਪਤਾ ਨਾ ਲੱਗੇ। ਤੂੰ ਇਦਾਂ ਦੀ ਹਿੰਟ ਦਿੰਦੀ ਨਾਲ ਹੀ ਬੁੱਝ ਲੈਂਦੇ ਤੁਸੀਂ।
ਗੈਸ ਵਾਲਾ ਬਲੂਨ।
ਗੈਸ ਵਾਲਾ ਬਲੂਨ ਆ ਜਾਂਦਾ ਥੱਲੇ ਜਦੋਂ ਗੈਸ ਨਿਕਲਦੀ ਉਹਦੀ।
ਹਾਂ,
ਹਾਂ, ਇਹ ਆਉਂਦੀ ਕਦੇ ਕਦੇ ਨਹੀਂ ਥੱਲੇ ਆਉਂਦੀ, ਬਟ ਬਾਅਦ 'ਚ ਖਤਮ
ਇਹ ਆਉਂਦੀ ਨਹੀਂ ਥੱਲੇ। ਇਹ ਇਹੀ ਚੀਜ਼ ਜਿਹੜੀ ਥੱਲੇ ਨਹੀਂ ਆਉਂਦੀ।
ਨਹੀਂ ਹੈ।
ਹੋ ਜਾਂਦੀ, ਖਤਮ ਹੋ ਜਾਂਦੀ ਬਾਅਦ 'ਚ।
ਪੁਰਾਣੀ ਆ ਬੋਲੀ, ਸੌਰੀ, ਬੁਝਾਰਤ ਪੁਰਾਣੀ ਆ। ਇੱਕ ਬੁਝਾਰਤ ਪੁਰਾਣੀ ਆ, ਪਰ
ਨਹੀਂ।
ਨਹੀਂ ਨਹੀਂ, ਆਹ ਕੁੜੀ ਨੇ ਪਾਈ ਇਹ ਤੇ ਇਹਦੀ ਆਪਣੀ ਹੈ।
ਕੀ ਹੈ ਪਤਾ ਕੀ ਆ?
ਨਹੀਂ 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 ਮੰਮਾ, ਦੱਸਣਾ ਨਹੀਂ।
ਨਹੀਂ ਦੱਸਦਾ, ਨਹੀਂ ਦਾਦੀ ਅੰਮਾ,
ਦੱਸ ਦੱਸ
ਮੰਮਾ, ਦੱਸਣਾ ਨਹੀਂ।
ਦਾਦੀ ਅੰਮਾ।
ਮੰਮਾ ਦੱਸਦਾ।
ਦੱਸ।
ਮੈਨੂੰ ਵੀ ਨਹੀਂ ਪਤਾ, ਮੈਂ ਪੜ੍ਹਦਾ।
ਏਜ ਮਾਤਾ ਨੇ ਦੱਸਤਾ ਮੈਨੂੰ।
ਹਾਂ, ਵੈਸੇ ਟਰੂ ਹੈ।
ਏਜ ਏਜ।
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 ਇਹ ਹਾਂ, ਇਹ ਬਣ ਗਈ।
ਤੁਹਾਡੀ ਵਾਰੀ ਹੁਣ ਤੁਸੀਂ ਪਾਓ ਕੋਈ। ਆਂਦੇ ਨੂੰ ਆਪਾਂ ਪਾਉਂਦੇ ਹੁੰਦੇ ਬੀਬੀ ਨਾਲ ਬੈਠ ਕੇ ਨਾ ਸਾਰੀ ਰਾਤ ਦਾ।
ਮਾਂ
ਹਾਂ,
ਮਾਂ।
ਮਾਂ ਜੰਮੀ ਨਹੀਂ।
ਇਹ ਤਾਂ ਬਹੁਤ ਸੌਖਾ।
ਖੜ ਜਾ। ਮਾਂ ਜੰਮੀ ਨਹੀਂ ਤੇ ਪੁੱਤ ਬਨੇਰੇ ਦੇ ਨਸ਼ੂ ਦਾ ਨਸ਼ੂ।
ਅੱਗ।
ਨਹੀਂ, ਗਲਤ ਹੋ ਗਿਆ ਫਿਰ।
ਚੁੱਲ੍ਹਾ ਚੁੱਕਾ।
ਆਏ ਚੁੱਪ ਚੁੱਪ।
ਪਾਪਾ, ਚੁੱਲ੍ਹਾ ਚੌਕ ਹੈਗਾ।
ਚੁੱਲ੍ਹਾ
ਥੋੜਾ ਕਲੋਜ਼ ਨਸ਼ੇ ਕਲੋਜ਼ ਆ ਗਈ।
ਕਲੋਜ਼।
ਚੁੱਲ੍ਹੇ ਚੌਕੇ ਤੇ ਕੀ ਹੁੰਦਾ ਜਦੋਂ ਆਪਾਂ ਅੱਗ ਲਾਈ ਦੀ?
ਮਾਂ ਜੰਮੀ ਨਹੀਂ ਤੇ ਪੁੱਤ ਬਨੇਰੇ ਤੇ।
ਸਟਿਕ।
ਨਹੀਂ ਨਹੀਂ ਨਹੀਂ, ਅੱਗ ਲਾਈ ਦੀ ਜਦੋਂ ਅੱਗ ਲਾਈ ਦੀ ਉਦੋਂ ਕੀ ਹੁੰਦਾ?
ਤੂੰ ਕਹਿੰਦਾ ਜੀ ਮੰਗ ਰਹੀ ਸੀ ਸਟੇਕਾਂ।
ਉਦੋਂ ਕੀ ਹੁੰਦਾ ਜਦੋਂ ਆਪਾਂ ਦਾ ਫਾਇਰ ਕਰੀਦਾ?
ਵੇਟ ਕਰ, ਉਹਨੂੰ ਸਹੀ ਹੈ।
ਨਹੀਂ, ਮੈਂ ਦੱਸਣਾ।
ਹਾਂ, ਆਪਣੇ ਨਸ਼ੇ ਦੱਸੇਗੀ। ਓਕੇ, ਨਸ਼ੇ ਦੱਸੇਗੀ।
ਅਨਾਇਸ਼ ਦੱਸੂਗੀ, ਅਨਾਇਸ਼ ਦੱਸੂ।
ਜਦੋਂ ਅਸੀਂ ਦਾ ਫਾਇਰ ਕਰੀਦਾ ਹਨਾ, ਚੁੱਲ੍ਹੇ ਚੌਕੇ ਦਾ ਫਾਇਰ ਕਰੀਦਾ,
ਹੂੰ।
ਚੌਪਸਟਿਕਸ।
ਚੌਪਸਟਿਕਸ ਨਹੀਂ, ਫਾਇਰ ਜਦੋਂ ਕਰੀਦਾ, ਫਾਇਰ ਹੁੰਦੀ ਨਾ।
ਹਾਂ।
ਮੰਮਾ, ਮੈਂ ਗਾਣਾ ਬੋਲ ਦੋ।
ਤੇ ਫਿਰ ਇਹ ਕਾਹਦਾ ਬੁੱਝਿਆ ਤੂੰ?
ਫਾਈਲ ਚ ਕੁਛ ਹੋਰ ਨਹੀਂ, ਫਾਈਲ ਚ ਕੁਛ ਨਿਕਲਦਾ ਹੋਰ।
ਨਹੀਂ ਬੁੱਝੇ ਨਾ, ਨਾ ਤੂੰ ਗੈਸ ਕਰਨਾ। ਦੇਖੋ ਨਾ, ਜਦੋਂ ਆਪਾਂ ਫਾਇਰ ਕਰੀਦੀ ਹੈ, ਫਾਇਰ ਦੇ ਨਾਲ ਹੋਰ ਕੀ ਨਿਕਲਦਾ?
ਫਾਇਰ ਚੋਂ ਕੀ ਨਿਕਲਦਾ?
ਜਿਹੜਾ ਸਾਡੀ ਆਈਜ਼ ਇਦਾਂ ਫਿਰ ਬਰਨ ਹੁੰਦੀ ਹੈ ਏਦਾਂ ਕਰਕੇ। ਨਸ਼ੇ ਤੇ ਅੱਖਾਂ 'ਚ ਪਾਣੀ ਆਉਂਦਾ ਫਿਰ। ਕਿਉਂ, ਕਿੱਦਾਂ ਹੁੰਦਾ ਉਦਾਂ? ਅੱਖਾਂ 'ਚ ਕੀ ਪੈਂਦਾ ਕਹਿੰਦੀ?
ਚੁੱਲ੍ਹ ਚੁੱਕ।
ਚੁੱਕ ਚੁੱਕ।
ਨਹੀਂ।
ਹਾਂ,
ਕਰਨ
ਦੁਆ।
ਚੱਲ ਏਡਾ ਲੰਬਾ ਟਾਈਮ ਨਹੀਂ ਦੇਣਾ ਕੋਈ।
ਬੁਝਲੀ।
ਨਹੀਂ ਨਹੀਂ, ਦੱਸਿਆ।
ਨਹੀਂ ਦੱਸਿਆ, ਦੱਸਿਆ।
ਦੱਸਿਆ।
ਚਲ ਕੋਈ ਨਹੀਂ, ਫਿਰ ਉਹ ਗੈਸ ਕਰ ਦੇਣਾ, ਛੋਟੂ ਵੀ ਕੋਈ ਨਹੀਂ।
ਹਾਂ, ਬੁਝਲੀ। ਹਾਂ, ਬੁਝਲੀ।
ਨਵੀਂ ਇਹ ਤੁਸੀਂ ਬੜੀ ਸੌਖੀ ਪਾਈ ਹੈ ਤੇ ਬਸ ਤੁਸੀਂ।
ਚੱਲ ਤੂੰ ਦੱਸ ਫਿਰ ਕੋਈ ਹੋਰ। ਹਾਂ, ਅੱਗੇ ਬੋਲ ਤੂੰ। ਮੈਨੂੰ ਆਉਂਦੀਆਂ ਨਹੀਂ ਨਾ ਮੈਂ।
ਮਮਾ, ਮਮਾ, ਤੁਸੀਂ ਪਾਓ ਕੋਈ ਹੁਣ ਯਾਰ।
ਮੈਨੂੰ ਨਹੀਂ ਯਾਦ।
ਯਾਦ ਨਹੀਂ
ਮੰਮਾ,
ਮੈਂ ਤਾਂ
ਕੋਈ?
ਮੈਨੂੰ ਗਾਣਾ ਬੋਲਦਾ, ਮੈਂ ਦੂਸਰੀ ਕੀ ਹੀ।
ਜੀ ਹਰੀ ਸੀ ਬਰੀ ਸੀ ਮੋਤੀਆਂ ਜੜੀ ਸੀ ਲੈ ਦੁਸ਼ਾਲਾ ਜੀ ਬਾਗ ਵਿੱਚ ਖੜੀ।
ਹਾਂ, ਲਾਲਾ ਜੀ ਦੇ ਬਾਗ ਵਿੱਚ ਲੈ ਦੁਸ਼ਾਲਾ ਖੜੀ ਸੀ, ਹਰੀ ਸੀ ਮਨ ਭਰੀ ਸੀ, ਮੋਤੀਆਂ ਜੜੀ ਸੀ, ਹੈਨਾ?
ਹਾਂ। ਹਾਂ ਹਾਂ ਹਾਂ।
ਹੂੰ।
ਤੇ ਲਾਲਾ ਜੀ ਦੇ ਬਾਗ ਵਿੱਚ ਲੈ ਦੁਸ਼ਾਲਾ ਖੜੀ ਸੀ। ਇਹ ਦੱਸੋ ਨਵੀਂ, ਹੁਣ ਜਵਾਬ ਦਿਓ।
ਮੰਮਾ, ਮੈਂ ਗਾਣਾ ਬੋਲੋ ਵੀ ਦੂਸਰੀ ਮੇਰੀ ਕੀ ਹੀ।
ਮੈਂ ਲੱਗ ਇਹ ਆ ਗਈ ਮੈਨੂੰ।
ਇਹ ਆਂਦੀ ਹੈ?
ਆ ਗਈ, ਮੈਨੂੰ ਲੱਗ ਗਿਆ ਪਤਾ।
ਹਾਂ, ਗਲਤੀ ਹੋਣਾ ਤੁਹਾਨੂੰ ਜਿਹੜਾ ਪਤਾ।
ਨਹੀਂ।
ਚਲ ਦੱਸੋ ਫਿਰ।
ਇਹ ਆ ਛੱਲੀ ਸੀ।
ਹੂੰ।
ਫਸਟ ਟਾਈਮ ਹੈ।
ਜਿਹੜੇ ਕੌਰਨ ਹੁੰਦੇ ਨਾ ਬਾਹਰੋਂ ਗ੍ਰੀਨ ਨਹੀਂ ਹੁੰਦਾ।
ਹਰੀ ਸੀ ਮਨ ਭਰੀ ਸੀ।
ਹਾਂ, ਮੋਤੀਆਂ ਜਿਹੜੀ ਸੀ।
ਮੰਮਾ, ਗਾਣਾ ਬੋਲੋਗੇ ਵੀ ਮੈਂ ਦੂਸਰਾ ਕੀ ਗਾ।
ਮੋਤੀਆਂ ਜੜੀ।
ਦੂਸਰਾ ਤੈਨੂੰ ਮੈਂ ਹੁਣ ਉਧਰ ਨਹੀਂ ਹੋਣੀ।
ਲਿਆ ਦੇਖ ਕੋਈ ਹੋਰ ਹੈਗੀ ਤੇ।
ਅੱਛਾ, ਮੈਂ ਪਾਉਂਦੀ ਨਾ ਇੱਕ, ਮੈਨੂੰ ਹੋਰ ਆਂਦੀ ਹੈ।
ਹਾਂ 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 ਹਾਂ।
ਮੰਮਾ, ਗਾਣਾ ਬੋਲੋਗੇ ਪਲੀਜ਼।
ਇੱਕ ਮਿੰਟ ਨਾ ਇਸ਼ੂ, ਇੱਕ ਮਿੰਟ।
ਕਟੋਰੇ ਵਿੱਚ ਕਟੋਰਾ ਜਾਂ ਕਟੋਰੇ ਉੱਤੇ ਕਟੋਰਾ, ਪੁੱਤਰ ਪਿਓ ਨਾਲੋਂ ਵੀ ਗੋਰਾ।
ਹਾਂ ਹਾਂ।
ਕਟੋਰੇ ਤੇ ਕਟੋਰਾ, ਪੁੱਤਰ ਪਿਓ ਨਾਲੋਂ ਵੀ ਗੋਰਾ।
ਇਹ ਵੀ ਤੁਸੀਂ ਮੈਨੂੰ ਦੱਸਿਆ, ਮੈਨੂੰ ਪਤਾ ਲੱਗਿਆ।
ਨਸ਼ੂ, ਤੂੰ ਦੇ ਜਵਾਬ।
ਕੀ?
ਕਟੋਰੇ ਤੇ ਕਟੋਰਾ, ਪੁੱਤਰ ਪਿਓ ਨਾਲੋਂ ਵੀ ਗੋਰਾ।
ਆਪਣੀ ਮਾਂ।
ਆਪਣੀ
ਨਹੀਂ।
ਹੋਰ ਹੋਰ ਦੇ ਕੋਈ ਜਵਾਬ ਵਧੀਆ ਜਿਹਾ ਦੇ ਨਾ, ਕੀ ਲੱਗਦਾ ਤੈਨੂੰ?
ਤੂੰ ਰਹਿਣ ਦੇ, ਇਹਨੂੰ ਪਤਾ ਨੀ ਕੀ ਬੋਲਦੇ ਆ।
ਨਹੀਂ ਨਹੀਂ, ਗੈਸ ਕਰਨ ਦੀ, ਉਹ ਪੂਰਾ ਦਿਮਾਗ ਲਾਉਣ ਦੀ।
ਕੀ ਹੋ ਸਕਦਾ ਵੀ?
ਨਹੀਂ, ਉਹ ਨਹੀਂ ਉਹਦੇ।
ਕਟੋਰੇ ਉੱਤੇ ਕਟੋਰਾ, ਪੁੱਤਰ ਪਿਓ ਨਾਲੋਂ ਵੀ ਗੋਰਾ।
ਹਾਂ, ਕਿਹੜੀ ਚੀਜ਼ ਹੈ?
ਕੋਈ ਹਿੰਟ?
ਕਟੋਰੇ ਵਰਗੀ ਕੋਈ ਚੀਜ਼, ਹਿੰਟ ਦੇਣ ਲੱਗੀ, ਕਟੋਰੇ ਵਰਗੀ ਕੋਈ ਚੀਜ਼ ਉਹ ਗੋਰੀ ਹੁੰਦੀ।
ਤੋੜ ਕੇ ਖਾਣ ਵਾਲੀ ਹੈ।
ਹਾਂ, ਤੋੜ ਕੇ ਖਾਣਾ ਵਾਲੀ। ਚਲੋ, ਮੰਮਾ ਨੇ ਕਿੰਨੀ ਸੋਹਣੀ ਹਿੰਟ ਦੇਤੀ ਹੁਣ।
ਹਾਂ।
ਹਾਂ ਹਾਂ।
ਕਟੋਰੇ ਉੱਤੇ ਕਟੋਰਾ ਤੇ ਪੁੱਤਰ ਪਿਓ ਨਾਲ ਵੀ ਗੋਰਾ। ਲੱਗ ਗਿਆ ਮੈਨੂੰ ਪਤਾ।
ਹਾਂ।
ਕੀ?
ਲੱਗ ਗਿਆ।
ਕੀ?
ਸ਼ਲਗਮ।
ਮੈਂ
ਨਸ਼ੇ ਵਾਲਾ
ਉਹ ਤੇ ਬਾਹਰ ਵੀ ਚਿੱਟਾ ਹੁੰਦਾ।
ਤੇ ਕਟੋਰੇ ਤੇ ਕਟੋਰਾ ਕੀ ਹੋਇਆ ਫਿਰ?
ਨਹੀਂ, ਉਹਦਾ ਪੁਤਲਾ ਸੀ ਜਿਹੜਾ ਛਿਲਕਾ।
ਸਿਲਕਾ।
ਚਲ ਚਲ, ਰੋਂਗ। ਗੋਂਗਲੂ ਲੱਗ ਗਿਆ ਮੈਨੂੰ ਪਤਾ, ਗੋਂਗਲੂ ਨਹੀਂ ਹੁਣ।
ਹਾਂ, ਕੀ ਹੋ ਸਕਦਾ ਫਿਰ
ਮੰਮਾ, ਤੁਹਾਨੂੰ ਤਾਂ ਪਤਾ ਨਾ।
ਹਾਂ, ਤਾਂ ਮੈਂ ਕਹਿੰਦਾ ਤੋੜ ਕੇ ਖਾ।
ਪੁੱਟ ਕੇ ਖਾਣ ਵਾਲਾ?
ਹਾਂ, ਨਹੀਂ, ਪੁੱਟ ਕੇ ਨਹੀਂ ਖਾਣ ਵਾਲਾ।
ਗੋਭੀ ਗੋਭੀ ਗੋਭੀ।
ਕਿੱਦਾਂ?
ਪੁੱਟ ਕੇ ਨਹੀਂ ਖਾਣ ਵਾਲਾ, ਤੋੜ ਕੇ ਖਾਣ ਵਾਲਾ, ਤੋੜ ਕੇ ਖਾਈਦਾ। ਮਤਲਬ ਉਹਨੂੰ very hard from outside, you need to like
ਹਾਂ, ਉਹਨੂੰ ਮਤਲਬ
ਨਾ, I get it, I get it.
break it. ਹਾਂ,
ਵਧਾਉਣਾ।
ਨਾਰੀਅਲ, ਨਾਰੀਅਲ, ਨਾਰੀਅਲ।
ਹਾਂ।
ਇਹ ਤਾਂ ਤੁਹਾਨੂੰ ਇੰਨੀ ਹਿੰਟ ਦਿੱਤੀ ਤੇ ਕੋਈ ਵੀ ਪੁੱਛ ਲੇ ਫਿਰ।
ਹਾਂ, ਸਹੀ। ਐਵੇਂ ਪੁੱਛ ਲੈ ਕੋਈ।
ਤੋੜ ਕੇ ਖਾਣ ਵਾਲੀ ਚੀਜ਼ ਹੁਣ।
ਚਲ ਹੋਰ ਸੌਖੀਆਂ ਸੌਖੀ ਸੌਖੀ ਰੱਖ ਕੰਮ।
ਅਵੇ ਤੂੰ ਪਾ ਕੋ ਸੌਖੀ ਜੀ। ਉਹ ਪਾ ਦੇ ਪਾਪਾ ਨੂੰ 12th ਵਾਲੀ ਪੜੀ ਫਿਰ।
ਹਾਂ, ਠੀਕ ਹੈ।
ਹਾਂ, ਅਵਿਆਨ।
ਅੱਛਾ, ਇੱਕ ਕੁੜੀ ਪਹਿਲੀ ਚ ਪਈ, ਫਿਰ 12ਵੀਂ ਚ, ਫਿਰ ਪਹਿਲੀ ਚ ਪੈ ਗਈ।
ਪਹਿਲ ਵਿੱਚ ਪਈ।
ਤੇਰੀ ਮਾਂ ਦੀ ਤੇਰੀ ਦੀ।
12 ਜਮਾਤਾਂ ਕਰਕੇ ਤੇ ਕੁੜੀ ਫੇਰ ਪਹਿਲੀ।
ਹਾਂ, ਉਹ ਇਹ ਘੜੀ।
ਲੈ, ਇਹ ਤਾਂ ਸੌਖਾ ਹੀ ਪੈਂਦਾ।
ਟਾਈਮ ਪੀਸ। ਤੇਰੀ ਮਾਂ ਦੀ ਇਹ ਕੀ ਬੋਲੀ ਹੈ? ਪਹਿਲੀ ਚ ਪਈ, ਫਿਰ ਇਹ ਇੱਕ ਪਹਿਲੀ ਬਾਹਰ।
ਕਿਹੜੀ ਫਿਰ ਪਹਿਲੇ ਚ ਪਈ, ਫਿਰ 12ਵੀਂ ਚ, ਫਿਰ ਪਹਿਲਵੀਂ ਚ ਪੈ ਗਈ।
ਨਹੀਂ, ਪਹਿਲੀ ਸੀਗੀ।
ਮਾਂ ਨੂੰ ਗੱਲ ਬੋਲ ਕਿ ਮੈਂ ਦੂਸਰਾ ਕੀ ਪਲੀਜ਼।
ਹਾਏ, ਹੋਰ ਚਾਹੀਦਾ ਮੈਨੂੰ।
ਦੂਸਰਾ ਨੇ ਪੁੱਛ ਲਿਆ ਤਾਂ ਆਪਣੇ ਵੱਲੋਂ।
ਕਿਹੜਾ ਭਲਾ ਦੂਜਾ ਕਿਹੜਾ ਪੁੱਛਿਆ ਨੇ?
ਦਰਵਾਜ਼ੇ ਵਾਲੀ।
ਅੱਛਾ ਅੱਛਾ, ਹੋਰ ਚਾਹੀਦੀ ਤੈਨੂੰ ਛੋਟੀ ਜੀ?
ਹਮ।
ਮੈਂ ਇਹਦੇ ਇਹਦੇ ਨਾਪ ਦੀ ਦੱਸੋ।
ਹੋਰ।
ਨਾ ਆਪਣੀ ਡੱਬੀ ਹੈ ਹੀ ਮੈਂ।
ਹਾਂ, ਅੱਛਾ, ਮੈਂ ਕੀ ਪਾਣੀ।
ਹਾਂ ਹਾਂ।
ਦਿਨ ਨੂੰ ਸੋਵੇ ਤੇ ਰਾਤ ਨੂੰ ਰੋਵੇ,
ਹੂੰ।
ਹਾਂ।
ਤੇ ਜਿੰਨਾ ਰੋਵੇ ਉਨਾ ਹੀ ਖੋਵੇ।
ਹੂੰ।
ਖੋਵੇ ਕੀ ਹੁੰਦਾ?
ਦਿਨ
ਖੋਣਾ ਮਤਲਬ
ਲਾਸਟ।
ਦਿਨ ਨੂੰ ਸੋਵੇ, ਰਾਤ ਨੂੰ ਰੋਵੇ, ਜਿੰਨਾ ਰੋਵੇ ਓਨਾ ਹੀ ਖੋਵੇ।
ਗਵਾਣਾ, ਲਾਸ, ਲੂਜ਼ ਕਰਨਾ, ਲੂਜ਼ ਕਰਨਾ, ਖੋਣਾ ਮਤਲਬ।
ਉੱਲੂ ਜਾਂ ਗਰੰਟੀ ਕਿਆ?
ਗਲਤ ਹੈ। ਰਾਤ ਦਾ ਮਤਲਬ ਉੱਲੂ।
ਦਿਨ ਨੂੰ ਸੋਵੇ, ਰਾਤ ਨੂੰ ਰੋਵੇ।
ਹਾਂ, ਰਾਤ ਨੂੰ ਮਤਲਬ ਉੱਲੂ ਰਾਤ ਨੂੰ ਰੋਂਦੇ ਹੁੰਦੇ ਮੈਂ
ਤੇ ਉੱਲੂ ਦਾ
ਨਾ।
ਜਾਂ
ਨਹੀਂ।
ਹਮ।
ਦਿਨ ਨੂੰ ਸੋਵੇ
ਦਿਨ ਨੂੰ ਸੋਵੇ ਤੇ ਰਾਤ ਨੂੰ ਰੋਵੇ।
ਹਾਂ, ਹਿੰਟ।
ਹਿੰਟ ਨਹੀਂ ਲੈਣੀ ਆਪਾਂ, ਹਿੰਟ ਦੇ ਦੇ ਕੇ ਤੁਸੀਂ ਸਾਰੇ ਜਵਾਬ ਦੇਈ ਜਾਣਗੇ, ਉਹਦਾ ਜਵਾਬ ਦਿਓ।
ਕੀ ਹੋ ਸਕਦਾ?
ਦਿਨ ਨੂੰ ਕਿਹੜੀ ਚੀਜ਼ ਸੌਂਦੀ ਹੈ?
ਚੀਜ਼ ਹੈ ਕੋਈ ਲਿਵਿੰਗ ਪਰਸਨ ਨਹੀਂ, ਲਿਵਿੰਗ ਨਹੀਂ।
ਹਾਂ, ਲਿਵਿੰਗ ਨਹੀਂ ਹੈ, ਜਿੱਦਾਂ ਹੁਣ ਉੱਲੂ ਲਿਵਿੰਗ ਹੈ ਆਬਵੀਅਸਲੀ।
ਹਾਂ ਹਾਂ ਹਾਂ,
ਨਾ ਲਿਵਿੰਗ।
ਅੱਛਾ, ਇਹ ਲਿਵਿੰਗ ਨਹੀਂ ਹੈ।
ਇਹ ਲਿਵਿੰਗ ਨਹੀਂ ਹੈ।
ਲਿਵਿੰਗ ਨਹੀਂ।
ਦਿਨ ਨੂੰ ਸੌਂਦੀ ਹੈ।
ਦਿਨ ਨੂੰ ਸੌਂਦੀ।
ਸੌਂਦੀ।
ਨਹੀਂ, ਪਰ ਜੇ ਮੇਰੀ ਗੱਲ ਸੁਣ, ਜੇ ਲਿਵਿੰਗ ਪਰਸਨ ਨਹੀਂ ਤਾਂ ਤੂੰ ਕਿੱਦਾਂ ਸਵਾ ਸਕਦੀ ਹੈ?
ਮੈਂ ਸੋ ਦਿਨ ਨੂੰ ਸੋਵੇ, ਦਿਨ ਨੂੰ ਕੋਈ ਕੰਮ ਨਹੀਂ ਉਹਦਾ।
ਪਾਪਾ, ਵਰਡਸ ਵਰਡਸ ਹੈ।
ਤੇ ਰਾਤ ਨੂੰ ਰੋਵੇ।
ਮੈਨੂੰ ਪਤਾ ਲੱਗ ਗਿਆ।
ਤੇ ਜਿੰਨਾ ਫਿਰ ਰੋਂਦੀ ਹੈ, ਜਿੰਨਾ ਰੋਂਦਾ, ਜੋ ਵੀ ਕਹਿ ਲਓ, ਆਪਣਾ ਠੀਕ ਠੀਕ ਲਾਓ, ਜਿੰਨਾ ਰੋਵੇ ਫਿਰ ਉਨਾ ਹੀ ਖੋਵੇ।
ਯਾਰ ਕੌਣ?
ਇਹ ਨਹੀਂ ਆਉਣਾ।
ਇਹ ਮੈਂ ਤੇ ਆਪ ਸਮਝ ਵੀ ਸਮਝ ਗਈ।
ਆਹੋ।
ਤੈਨੂੰ ਕਿਦਾਂ ਸਮਝ ਲੱਗਣੀ?
ਮੈਂ ਵੀ ਸਮਝ ਗਈ।
ਨਹੀਂ, ਮੈਨੂੰ ਦਿਮਾਗ ਨਹੀਂ ਜਾਣ ਦਿਆ ਉਧਰ।
ਗੋਲ ਗੋਲ ਲੰਮੀ ਲੰਮੀ।
ਪਲੀਜ਼ ਦੱਸ ਦੋ।
ਰਾਤ ਨੂੰ।
ਨਹੀਂ।
ਗੋਲ ਗੋਲ।
ਭੁੱਖ ਕਹਿੰਦੇ।
ਨਹੀਂ।
ਮੋਨਾ, ਪਲੀਜ਼ ਕੰਚ ਦੱਸ।
ਭੁੱਖ ਨਹੀਂ।
ਆਨਸਰ ਵਾਲਾ ਕਿ ਦੂਸਰਾ ਵਾਲਾ, ਸੈਕਿੰਡ ਵਾਲਾ?
ਆਨਸਰ।
ਪਹਿਲਾਂ ਪਾਪਾ ਨੂੰ ਹੀ ਗੈਸ ਕਰ।
ਚੱਲ ਦੱਸ।
ਬਸ।
ਹਾਂ।
ਯਾਰ, ਇਹ ਜਵਾਬ ਨਾ ਮੰਗੀ, ਵੈਸੇ ਤਾਂ ਸਾਰਿਆਂ ਨੂੰ ਲੱਗ ਜਾਣਾ ਪਤਾ, ਤੁਹਾਨੂੰ ਪਤਾ ਨਹੀਂ ਕਿਉਂ ਨਹੀਂ ਲੱਗਣ ਦਿਆ।
ਕੀ ਪਤਾ?
ਮੈਂ ਦੱਸਾਂ ਪਲੀਜ਼?
ਮੋਮਬੱਤੀ।
ਮੰਮਾ, ਮੈਂ ਦੱਸਾਂ?
ਹਾਂ, ਮੋਮਬੱਤੀ।
ਹਾਂ, ਦਿਨ ਨੂੰ ਰੋਵੇ, ਰਾਤ ਦਿਨ ਨੂੰ, ਹਾਂ।
ਦਿਨ ਨੂੰ ਸੋਵੇ। ਰਾਤ ਨੂੰ ਫਿਰ ਰੋਵੇ ਤੇ ਰਾਤ ਨੂੰ ਲੋੜ ਪੈਂਦੀ, ਤੇ ਜਿੰਨਾ ਰੋਵੇ ਉਨਾ ਹੀ ਖੋਵੇ, ਵੀ ਜਿੰਨਾ ਰੋਂਦੀ ਉਹ
ਮੋਮਬੱਤੀ ਪੁਰਾਣੀ।
ਬਣ ਗਈ, ਬਣ ਗਈ ਗੱਲ, ਬਣ ਗਈ।
ਹੁਣ ਤਾਂ ਲਾਈਟ।
ਹੁਣ ਅਗਲਾ ਛੇਤੀ, ਇੱਕ ਬੋਲੀ ਹੋਰ।
ਬੋਲੀ ਨਹੀਂ ਮਾਰਦੇ।
ਬੁਝਾਰਤ ਹੋਰ।
ਇੱਕ ਬੋਲੀ ਨਹੀਂ ਪਾਪਾ, ਹੋਰ ਬੋਲੀਆਂ।
ਇੱਕ ਉਹਨੇ ਗਾਣੀ ਹੈ ਹੁਣ ਨਸ਼ੂ ਨੇ ਬੋਲੀ।
ਮੂੰਹ ਚੜਿਆ ਨਾ।
ਨਾ, ਨਹੀਂ ਮੈਨੂੰ ਪਤਾ ਹੈ।
ਆਨਸਰ ਦੇ ਦੋ ਕਿ ਮੈਂ ਗਾਣ।
ਅੱਛਾ, ਇੱਕ ਤੂੰ ਪਾਪਾ ਨੂੰ ਪਾਣਾ ਹੁਣ, ਇੱਕ ਉਹਨੇ ਪਾਪਾ ਨੂੰ ਪਾਣਾ ਨੇ ਵੀ।
ਆ ਪਾ ਦੇ ਪੁੱਤ, ਪਾ ਦੇ।
ਮੈਂ ਆਪ ਨਹੀਂ ਪਤਾ।
ਅੱਛਾ, ਮੰਮਾ ਨੂੰ ਪੁੱਛ ਕੇ ਪਾਣਾ ਤੇ ਮੈਨੂੰ ਹੁਣ ਆਪ ਸੋਚਣੀ ਪੈਣੀ ਆ। ਦਾਦੀ ਮੰਮਾ, ਆਓ ਮੈਦਾਨ 'ਚ ਕੋਈ ਵਧੀਆ ਜੀ।
ਨਿੱਕੀ ਜੀ ਕੋਠੜੀ ਤੇ ਉਹ ਸਮਾਨਾ ਇਹਨੂੰ ਇਹਦਾ ਕਿੱਦਾਂ ਕਰੋਗੇ?
ਕਿੱਦਾਂ ਕਿੱਦਾਂ?
ਉਹ ਜਿਹੜੀ ਹੁੰਦੀ ਨਾ ਮਾਚਿਸ।
ਅੱਛਾ ਅੱਛਾ।
ਉਹਦੀ ਹੁੰਦੀ ਸੀ, ਮਤਲਬ ਤੇ ਹੁਣ ਯਾਦ।
ਨਹੀਂ, ਤੂੰ ਮੈਂ ਆਨਸਰ ਪਹਿਲਾਂ ਦੱਸਤਾ ਮੰਮੀ ਮਾਸੀ ਜੀ।
ਜਵਾਬ ਦੇ।
ਨਹੀਂ ਨਹੀਂ, ਕਹਿੰਦਾ ਵੀ ਉਹ ਇਹੀ ਕੋਈ ਮੈਂ ਜਿਹੜੀ ਦੱਸਣ ਡਈ ਵੀ
ਆਪਾਂ ਉਦਾਂ ਪਾਉਂਦੇ ਨਸ਼ੂ ਤੇ ਮੈਂ ਤੁਹਾਨੂੰ
ਕਿਉਂਕਿ ਮਾਤਾ
ਬਾਤ ਪਾਵਾਂ ਬੱਤੂ ਨਹੀਂ ਪਾਵਾਂ, ਬਾਤ ਨੂੰ ਲੱਗੇ ਕੁੰਡੇ।
ਹਾਂ।
ਹਰੀ ਸਿੰਘ ਵਿਆਹਣ ਚੱਲੇ ਆ ਸਾਰੇ ਪਿੰਡ ਦੇ
ਤੇ ਮੁੰਡੇ। ਆਹ ਦੱਸੋ ਹੁਣ ਇਹ ਵਧੀਆ ਮਾਮਾ, ਫੇਰ ਪਾਓ। ਬਾਤ ਪਾਵਾਂ ਬਤੂਨੀ ਪਾਵਾਂ, ਬਾਤ ਨੂੰ ਲੱਗੇ ਕੁੰਡੇ, ਹਰੀ ਸਿੰਘ ਵਿਆਹਵਨ ਚੱਲਿਆ ਸਾਰੇ ਪਿੰਡ ਦੇ ਮੁੰਡੇ।
ਹਾਂ।
ਅੱਛਾ।
ਇਹ ਵੀ ਮੈਂ ਸੁਣੀ ਹੈ, ਹਾਂ।
ਕੀ ਕੀ ਕੀ, ਫਿਰ ਦੱਸਿਓ।
ਇਹ ਹੁਣ ਸਾਲਾ ਹਰੀ ਸਿੰਘ ਕੌਣ ਆ ਵਿੱਚ?
ਹਰੀ ਸਿੰਘ ਲੱਭੂ ਕੌਣ?
ਹਾਂ, ਘਟਦਾ ਵੜਦਾ ਹਰੀ ਸਿੰਘ।
ਆਹੋ, ਘਟਦਾ ਵੱਧਦਾ, ਬਿਲਕੁਲ ਸਹੀ।
ਹਰਾ ਹਰਾ ਚੀਜ਼ ਤੇ ਨਹੀਂ।
ਹਰੀ ਚੀਜ਼ ਕੋਈ ਵੀ ਹੈ, ਦੇਖੋ ਹੁਣ।
ਅੱਛਾ, ਹਰੀ ਚੀਜ਼ ਕੀ?
ਇਹ ਵੀ
ਮਾੜਾ ਜਿਹਾ ਦੱਸ ਦੇ ਮੈਨੂੰ।
ਹਰੀ ਸਿੰਘ ਕਿਹਦਾ ਨਾਂ ਰੱਖਿਆ ਹਰੀ ਸਿੰਘ?
ਕੇ ਦਾ ਨਾਂ ਰੱਖਿਆ?
ਆਹੋ, ਨਹੀਂ ਨਹੀਂ, ਪਰ ਕੀ ਆਈਡੀਆ ਦੋ।
ਕੋਈ
ਚੱਲ ਇਹ ਵੀ ਰਾਤ ਦੀ ਹੈ ਮਤਲਬ।
ਰਾਤ ਦਾ, ਹਾਂ, ਹਿਸਾਬ ਕਿਤਾਬ ਹੈ।
ਕੀ ਕੀ, ਫੇਰ ਬੋਲੀ ਬੋਲੀ।
ਬਾਤ ਪਾਵਾਂ ਬਤੂਨੀ ਪਾਵਾਂ, ਬਾਤ ਨੂੰ ਲੱਗੇ ਕੁੰਡੇ, ਹਰੀ ਸਿੰਘ ਵਿਆਹਵਨ ਚੱਲਿਆ ਸਾਰੇ ਪਿੰਡ ਦੇ ਮੁੰਡੇ।
ਹਾਂ।
ਕਿਸੇ ਨੂੰ ਵਿਆਹ ਹਰੀ ਸਿੰਘ ਕਿਸੇ ਨੂੰ ਵਿਆਹਣ ਚੱਲਿਆ।
ਪੂਰੀ ਸੋਚ। ਮੈਂ
ਇਹਨੂੰ ਬੋਲੀ ਦੇ ਦੇ।
ਬੋਲੀ ਦੇ ਤੁਸੀਂ ਪਹਿਲਾਂ, ਤੁਸੀਂ ਆਹ ਬੁੱਝੋ।
ਬੁਝਾਰਤ ਦੇ
ਤੁਸੀਂ ਪਹਿਲਾਂ, ਨਹੀਂ, ਤੁਸੀਂ ਆਹ ਪਹਿਲਾਂ ਬੁੱਝੋ ਨਾ।
ਯਾਰ।
ਉਹ ਸਾਰਾ ਕੁਝ ਤੁਸੀਂ ਤਿੰਨੋਂ ਕਹੀ ਜਾਂਦੇ।
ਨਹੀਂ ਨਹੀਂ, ਪਾਪਾ ਪਾਪਾ।
11 ਵੱਜ ਗਏ ਕਿ?
ਨਹੀਂ ਮੰਮੀ ਯਾਰ, ਰੀਅਲੀ ਤੈਨੂੰ ਲੱਗ ਤੈਨੂੰ ਆਉਂਦੀ?
ਮੈਂ ਨਸ਼ੇ ਨੂੰ ਪਤਾ ਮੈਨੂੰ ਤੇ ਆਂਦੀ, ਮੈਨੂੰ ਮੰਮਾ ਨੇ ਜਦੋਂ ਪੁੱਛਿਆ।
ਆਈਡੀਆ ਆਈਡੀਆ, ਥੋੜਾ ਹੋਰ ਕਲੋਜ਼ ਆ ਜਾ।
ਤੈਨੂੰ ਦੱਸਿਆ ਵੀ ਰਾਤ ਦੀ ਹੈਗੀ ਸੀ।
ਹਾਂ।
ਠੀਕ ਹੈ।
ਅਸਮਾਨ ਚ ਹੁੰਦੀ, ਚੱਲ ਇੰਨਾ ਕੁ।
ਤਾਰੇ।
ਰਿਤੂ, ਤਾਰੇ।
ਚੰਦਰਮਾ ਤੇ
ਚੰਦਰਮਾ ਹਰੀ ਸਿੰਘ ਹੋ ਗਿਆ।
ਹਰੀ ਸਿੰਘ ਹੋ ਗਿਆ।
ਹਾਂ,
ਤੇ ਤਾਰੇ ਹੋ ਗਏ ਸਾਰੇ ਪਿੰਡ।
ਸਾਰੇ ਮਿੰਟ
ਅੱਛਾ, ਓਕੇ, ਨਹੀਂ ਬਣ ਗਈ, ਬਣ ਗਈ।
ਨੈਸ਼ੂ ਦੀ ਵਾਰੀ, ਹੁਣ ਇੱਕ ਪਾਣੀ ਉਹਨੇ।
ਹਾਂ,
ਠੀਕ ਹੈ, ਚੱਲ।
ਵੇ ਆਲਾ ਮੇਰੇ ਪੁੱਤੋ ਆਲਾ। ਆਲਾ ਮੇਰੇ ਆਲਾ।
ਆਲਾ ਕੌਡੀਆਂ ਵਾਲਾ
ਆਇਆ ਮੇਰੇ ਕੋਦਿਆ ਵਾਲਾ।
ਵਿੱਚ ਮੇਰੀ ਪੁੱਟੋ ਨੱਚਦੀ।
ਵਿੱਚ ਮੇਰੇ ਪੁੱਤੋ ਨੱਚਦੀ।
ਦੱਸੋ ਹੁਣੇ ਕੀ ਹੈ?
ਦੱਸੋ ਦੱਸੋ।
ਆਲਾ ਕੌਡੀਆਂ ਵਾਲਾ ਵਿੱਚ ਮੇਰੀ ਪੁੱਟੋ ਨੱਚਦੀ।
ਯਾ ਵਾਲਾ ਤੇ ਮੇਰੀ ਫੋਟੋ ਨੱਚਦੀ। ਮੈਨੂੰ ਨਹੀਂ ਪਤਾ।
ਨੈਸ਼ੂ, ਤੈਨੂੰ ਆਨਸਰ ਪਤਾ ਨਾ ਇਹਦਾ?
ਹਿੰਟ ਦੇ।
ਮੋਸੀ ਦੱਸਿਆ ਨੀ।
ਅੱਛਾ, ਕੁੜੀ ਦੱਸੇਗੀ ਤੁਹਾਨੂੰ ਇਹ ਸਾਰਾ।
ਚੱਲ, ਇਹਨੇ ਉਧਰ ਬੋਲ ਕੇ ਦੱਸ ਦੇਣਾ ਵੀ।
ਬੋਲਣਾ ਨਹੀਂ, ਠੀਕ ਹੈ? ਬੋਲਣਾ ਨਹੀਂ ਆ, ਹਿੰਟ ਦੇਣਾ।
ਆਲਾ ਕੌਡੀਆਂ ਵਾਲਾ ਵਿੱਚ ਮੇਰੀ ਫੋਟੋ ਨੱਚਦੀ।
ਤੇ ਕਲੀਅਰ ਮੈਂ ਚੱਲ ਪੁੱਛ ਲਈ।
ਆਹੋ ਨੈਸ਼ੂ, ਹਿੰਟ ਦੇ ਦਿਓ ਪਾਪਾ ਨੂੰ।
ਹਿੰਟ
ਬੋਲਣਾ ਨਹੀਂ, ਆਨਸਰ ਨਹੀਂ ਬੋਲਣਾ, ਪਰ ਹਿੰਟ ਦੇ ਦਿਓ।
ਜੀ ਕੁਛ ਮੁੱਛ ਚੀਜ਼ ਹੁੰਦੀ।
ਜਿਹੜੀ ਕੁਛ
ਤੂੰ ਫੇਸ ਕਿਹੜਾ ਹੈਗਾ ਨਾ ਅੱਛਾ।
ਨਹੀਂ, ਗੁੱਡ ਹਿੰਟ ਦਿੱਤਾ ਕੁੜੀ ਨੇ।
ਹਾਂ ਹਾਂ।
ਗੁੱਡ। ਕਹੀ ਕੋਈ ਨਹੀਂ, ਗੈਸ ਨਾ ਕਰਿਓ ਕੁੜੀ ਦੇ, ਗੈਸ ਨਾ ਕਰਿਓ, ਮੈਂ ਤੁਹਾਨੂੰ ਕਹਿਤਾ।
ਕੈਸੇ ਕਿਉਂ ਨਾ ਕਰਾਂ?
ਨੈਸ਼ੂ,
ਆਲਾ ਕੌਡੀਆਂ ਕੀ ਫੇਰ ਕੋਡੀ ਬੋਲ ਖਲੋਇਆ, ਬੋਲੀ ਦੱਸੀ ਕੀ ਕੀ ਬੋਲੀ ਇੱਕ ਮਿੰਟ ਨਹੀਂ ਚੁ ਕੀ ਕੀ ਫੇਰ
ਆ ਦੁਬਾਰਾ ਪਾਈ ਕਿ ਪਾਪਾ ਨੂੰ ਫਿਰ ਪਾਈ ਪਾਈ ਕੀ, ਇੱਕ ਵਾਰ ਫਿਰ ਦੁਬਾਰਾ ਬੋਲ ਦੋ।
ਪਾਪਾ, ਮੈਂ ਇੱਕ ਵਾਰ ਦੱਸਦਾ ਹੂੰ, ਮੈਂ ਭੁੱਲ ਗਈ।
ਹੁਣ ਭੁੱਲ ਗਈ ਮੈਂ। ਨਹੀਂ ਤੂੰ ਪਾ ਦੇ ਕਿ ਆਲਾ ਕੌਡੀਆਂ ਵਾਲਾ ਕਹਿ ਦੇ।
ਆਲਾ
ਆਲੂ ਕੋਦੀ ਆਲਾ।
ਹਾਂ, ਵਿੱਚ ਮੇਰੀ
ਵਿੱਚ ਮੇਰੇ ਪੁੱਤੇ ਨੱਚ।
ਪੂਟੋ ਨੱਚਦੀ, ਪੂਟੋ ਨੱਚਦੀ।
ਫੋਟੋ ਨੱਚਦੀ। ਇਹ ਪੁੱਤ ਹੈਗਾ ਵਾ, ਤੂੰ ਆਪ ਹੀ ਦੱਸਤਾ ਵਾ।
ਕੁੜੀ ਹਿੰਟ ਦੇ ਦੀ ਤੁਹਾਨੂੰ। ਇੱਕ ਤਾਂ ਤੁਸੀਂ ਹਿੰਟ ਹਿੰਟ ਕਹਿ ਕੇ ਜਵਾਬ ਗਲਤ ਗਲਤ।
ਮੂੰਹ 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 ਆ ਜੀਵ
ਅਜੀਬ ਹੈ, ਮੂੰਹ ਨਹੀਂ ਹੈ।
ਹੋਰ ਕੌਡੀਆਂ
ਫਰਕ
ਆ ਤੇ ਜੀ
ਕਿਹੜੀਆਂ ਹੈ?
ਹੈ ਅੰਮਾ।
ਐ ਮੈਂ ਹੈ ਦੰਦ
ਕੌਡੀਆਂ ਕੀ? ਕੌਡੀਆਂ ਕਿਹੜੀਆਂ ਹੈ?
ਹਾਂ,
ਆਹੋ,
ਹਾਂ, ਫਿਰ ਠੀਕ।
ਪਰ ਤੁਸੀਂ ਉਹ ਕਰਤਾ ਨਾ, ਇਹ ਮੂੰਹ ਕਹਿਤਾ ਏਦਾਂ ਜੀ particular.
ਉਹ ਮੂੰਹ ਹੀ ਹੈਗਾ ਸਾਰਾ। Thank you Nasha, thank you, thank you. ਅੱਛਾ, ਸੋ
ਮੰਮਾ, ਇੱਕ ਮੈਨੂੰ ਦਿਓ।
ਅੰਮਾ, ਇੱਕ ਹੋਰ ਹੁੰਦਾ ਹੁੰਦਾ ਜਦ ਜਵਾਬ ਮੈਨੂੰ ਪਤਾ, ਉਹ ਬੁਝਾਰਤ ਨਹੀਂ ਪਤਾ ਕੀ ਸੀ।
ਹਾਂ, ਕੀ?
ਇਲਾਇਚੀ ਦਾ ਹੁੰਦਾ ਹੁੰਦਾ ਸੀ ਜਿਹੜਾ ਹਰੀ ਵਾਲਾ।
ਨਹੀਂ, ਉਹ ਵੀ ਨਹੀਂ, ਮੈਨੂੰ ਨਹੀਂ ਫਿਰ ਪਤਾ।
ਹਰੀ ਸੀ ਮਨ ਭਰੀ ਸੀ।
ਨਹੀਂ ਨਹੀਂ, ਇਹ ਤੇ ਉਹ ਹੋ ਗਿਆ ਨਾ।
ਨਹੀਂ ਨਹੀਂ ਨਹੀਂ, ਹਾਂ।
ਇੱਕ ਦਾ ਜਵਾਬ ਇਲਾਇਚੀ ਹੁੰਦਾ ਹੁੰਦਾ ਸੀ, ਪਰ ਉਹਦੀ ਵੀ ਬੁਝਾਰਤ।
ਹੋਰ ਹੋਰ ਕਿਹੜੀ ਬੁਝਾਰਤ ਹੋ ਸਕਦੀ ਹੈ ਭਈ?
ਮੰਮਾ, ਇੱਕ ਮੈਨੂੰ ਦੱਸਿਓ।
ਹਾਂ,
ਉਹ ਤਾਂ ਤੁਸੀਂ ਵੀ ਸਾਨੂੰ ਲਿਖ ਕੇ ਦੇ ਸਕਦੇ ਆ ਉਹ ਸੀ।
ਹਨਾ।
ਉਹ ਤੇ ਦੇਣਗੇ ਨਹੀਂ।
ਇਹ ਇੰਨੀਆਂ ਮੰਮੀ ਤਾਂ ਇੰਨੀਆਂ ਕੀ ਆਉਂਦੀਆਂ ਯਾਰ, ਇੰਨੀ ਪੁਰਾਣੀ ਤੂੰ ਮਾਂ ਸਾਡੀ,
ਯਾਰ ਮੈਂ ਆਪਾਂ
ਭੁੱਲ ਗਏ ਹਾਂ।
ਪਰ ਉਹ ਪੜ੍ਹਾਈ ਲਿਖਾਈ ਵੱਲ ਜ਼ਿਆਦਾ ਧਿਆਨ ਰਿਹਾ ਨਾ, ਇਹਨਾਂ ਕੰਮਾਂ ਵੱਲ ਘੱਟ।
ਨਹੀਂ, ਪਰ ਇਹ ਵਧੀਆ ਯਾਰ।
ਨਹੀਂ, ਰਾਤ ਨੂੰ।
ਮਾਂ ਮੈਂ
ਲੱਭੀ ਤੈਨੂੰ ਇੱਥੇ ਦੇਖ ਵੀ।
ਮੈਂ ਤੁਹਾਨੂੰ ਦੱਸਦੀ।
ਕੋਈ ਨਹੀਂ ਮੰਮੀ ਜੀ ਦੇ ਦਿਓ।
ਚਲੋ ਮੈਂ ਇੱਥੇ ਪੜ੍ਹ ਲੈਂਦੀ ਨਾ। ਨਿੱਕੇ ਨਿੱਕੇ ਮੇਮਣੇ ਪਹਾੜ ਚੁੱਕੀ ਜਾਂਦੇ ਨੇ, ਰਾਜਾ ਪੁੱਛੇ ਰਾਣੀ ਨੂੰ ਕੀ ਜਨੌਰ ਜਾਂਦੇ ਨੇ।
ਨਹੀਂ, ਹੋਰ ਕੋਈ ਪਿਛਲੇ ਜ਼ਮਾਨੇ ਦੀ ਦੇਖੋ ਮੈਂ।
ਪਿਛਲੇ ਜ਼ਮਾਨੇ ਦੀ।
ਮਾਂ, ਮਾਂ, ਮੈਂ ਆਪਣਾ ਆਪਣਾ ਬੋਲ ਸਕਦੀ?
ਬੋਲ ਸਕਦੇ, ਹਾਂ ਬਿਲਕੁਲ। ਨਸ਼ੇ ਆਪਣੇ ਪਾ ਸਕਦੀ ਮੈਂ ਵੀ।
ਚੱਲ ਪਾ ਪੁੱਤ, ਇਹਨੇ ਬਣਾਈ ਕੋਈ।
ਪਾਓ ਬੇਟਾ, ਕਰ ਦੋ, ਪਾਓ ਪਾਓ।
ਚੱਲ ਪੁੱਤ ਦੱਸ।
ਨਸ਼ ਚੱਲ।
ਚੋਰ ਕੇ ਜੋ ਚੋਰ ਕੇ
ਮੰਮਾ।
ਚੁੱਪ।
ਜੇਲ੍ਹ 'ਚ।
ਹਾਂਜੀ।
ਚੋਰ ਗਿਆ ਜੇਲ੍ਹ ਚ।
ਚੋਰ ਕੇ ਜੇਲ੍ਹ 'ਚ।
ਹਾਂ।
ਰਾਣੀ ਰਾਣੀ ਚਲੇਗੀ ਘਰ।
ਰਾਣੀ ਚਲ ਗਈ ਘਰ, ਇਹ ਵੀ ਹੈ।
ਚੋਰ ਗਿਆ ਜੇਲ੍ਹ 'ਚ ਤੇ ਰਾਣੀ ਚਲੀ।
ਚੋਰ ਗਿਆ ਜੇਲ੍ਹ 'ਚ ਤੇ ਰਾਣੀ ਚਲ ਗਈ ਘਰ। ਹੁਣ ਦਿਓ ਜਵਾਬ ਇਹਦਾ।
ਹੂੰ, ਔਰ ਕੀ ਤੁਸੀਂ?
ਇਹ ਸੱਚੀ ਇਹਨੇ ਆਪ ਹੀ ਬਣਾਈ?
ਮੈਨੂੰ ਅਸੀਂ ਤੁਸੀਂ ਆਪ ਬਣਾਈ ਹੈ? ਇਹ ਆਪ ਬਣਾ, ਇਹ ਜਵਾਬ ਬਣਾਇਆ, ਆਨਸਰ ਹੈਗਾ ਕੋਈ?
ਅੱਛਾ। ਕੀ ਆਨਸਰ ਸੀ?
ਆਨਸਰ ਹਜੇ ਬਣਾਉਣਾ ਉਹਨੇ ਇਸ।
ਆਨਸਰ ਪਤਾ ਨਹੀਂ।
ਹਜੇ ਆਨਸਰ ਨਹੀਂ ਬਣਾਇਆ, ਹਜੇ ਉਹਨੇ ਸਿਰਫ ਸਵਾਲ ਬਣਾਇਆ, ਆਨਸਰ ਹਜੇ ਆਨਸਰ ਵੀ ਦੱਸ ਦਿਆ ਸੀ।
ਪੁੱਤ ਰਹਿਣ ਦੇ।
ਤੇ ਕੀ ਤੇ ਤੁਸੀਂ ਕਿਹੜੀ?
ਮਮਾ, ਮੈਂ ਉਹ ਤੁਹਾਨੂੰ ਕਹਿਣੀ, ਆ ਟਾਂਗਾ ਪਾ ਟਾਂਗਾ ਵਿੱਚ ਟੱਲ ਮਟੱਲੀਆਂ ਆਉਣ ਕੀ
ਹਾਂ ਹਾਂ ਹਾਂ, ਮੈਨੂੰ ਭੁੱਲ ਗਿਆ।
ਆਉਣ ਕੂੰਜਾਂ
ਆਉਣ ਗੁੰਜਾਂ ਦੇਣ ਬੱਚੇ ਨਦੀ ਨਹਾਉਣ ਚੱਲੀਆਂ,
ਹਾਂ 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 ਹਾਂ, ਠੀਕ ਹੈ,
ਨਦੀ ਨਾਲ ਚੱਲੀ।
ਹਨਾ ਹਨਾ?
ਬਿਲਕੁਲ, ਹਾਂ।
ਤੇ 400 ਲੱਗ ਗਏ।
ਇਹ ਤਾਂ ਗਾਣਾ ਵੀ ਆ ਇਹਦਾ, ਯਮਲੇ ਦਾ ਗਾਣਾ ਵੀ ਆ।
ਇਹ ਤਾਂ ਬੜੀ, ਹਾਂ।
ਨਹੀਂ ਨਹੀਂ।
ਆਰ ਟਾਂਗਾ ਪਾਰ ਟਾਂਗਾ ਵਿੱਚ ਟੱਲਮ ਟੱਲੀਆਂ, ਆਉਣ ਕੂੰਜਾਂ ਦੇਣ ਬੱਚੇ ਨਦੀ ਨਾਵਣ ਚੱਲੀਆਂ।
ਵਿੱਚ ਟੱਲ ਮਟੱਲੀਆਂ ਦੇਣ ਬੱਚੇ। ਕੀ ਜਵਾਬ ਫਿਰ ਇਹਦਾ? ਪਤਾ ਹੋਣਾ ਇਹ ਤੇ।
ਆਰ ਟਾਂਗਾ। ਇਹ ਬਹੁਤ ਪੁਰਾਣੀ ਬੋਲੀ ਆ, ਬੁਝਾਰਤ ਆ।
ਹਾਂ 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 ਹਾਂ,
ਕੀ
ਬੋਲੀ ਆਪਾਂ ਤਾਂ ਬੋਲੀ
ਮੈਨੂੰ ਨਹੀਂ ਯਾਦ ਰਹੀ।
ਕੀ ਆ ਇਹ ਹੋਊਗਾ?
ਚੱਲਣਾ।
ਇਹ ਤੇ ਬੜਾ, ਇਹ ਤੇ ਈਜ਼ੀ ਸੀਗਾ ਮਮਾ, ਤੁਹਾਨੂੰ ਪਤਾ ਨਾ?
ਈਜੀ ਵੀ ਨਹੀਂ ਮੈਨੂੰ ਲੱਗਦਾ।
ਆ ਟਾਂਗੇ ਵਾਲੀ
ਹਾਂ।
ਹਾਂ।
ਦੱਸ।
ਮਮਾ, ਨਹੀਂ, ਖੂਹ ਦੀਆਂ ਟਿੰਡਾਂ ਨਹੀਂ ਕਹਿੰਦੇ ਹੁੰਦੇ?
ਨਹੀਂ ਯਾਦ। ਉਹ ਨਹੀਂ ਦਿੰਦਾ, ਹਾਂ ਇਹ ਹਾਂ।
ਉਹ ਜਿਹੜਾ
ਹਾਂ, ਖੂਹ।
ਹਾਂ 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 ਹਾਂ।
ਵਿੱਚੋਂ ਜ਼ਿਆਦਾ ਨਾ ਨਦੀ ਨਹਾਉਣ ਚੱਲੀਆਂ ਨੂੰ।
ਨਹੀਂ, ਹਾਂ। ਹਾਂ ਹਾਂ ਆਹ ਇਹ ਬਹੁਤ ਕਾਮਨ।
ਹੂੰ, ਤੈਨੂੰ ਕਿਹਾ ਖੂਹ ਦੀਆਂ ਟਿੰਡਾਂ ਪੜਿਆ ਤੂੰ ਸ਼ਹਿਰ ਨੇ, ਤੈਨੂੰ ਕਿੱਦਾਂ ਪਤਾ?
ਇਹ ਖੂਹ ਨਹੀਂ, ਇਹ ਚ ਨਹੀਂ ਹੈ। ਮੈਂ ਤੁਹਾਨੂੰ ਦੱਸਦੀ, ਮੇਰੀ ਦਾਦੀ ਪਾਉਂਦੀ ਹੁੰਦੀ ਸਭ ਤੋਂ ਪਹਿਲੇ ਬੁਝਾਰਤ ਉਹਨਾਂ ਨੇ ਇਹ ਪਾਉਣੀ।
ਹਾਂ ਹਾਂ
ਆਪਾਂ ਜਦੋਂ ਜਾਣਾ ਛੁੱਟੀਆਂ ਕੱਟਣ ਤੇ
ਹਾਂ।
ਹਾਂ
ਰਾਤ ਨੂੰ ਗਰਮੀਆਂ 'ਚ ਮੰਜੇ ਬਾਹਰ ਡਾਹ ਲੈਣੇ ਤੇ ਉਹਨਾਂ ਬੁਝਾਰਤਾਂ ਹੀ ਪਾਣੀਆਂ ਰਾਤ ਨੂੰ,
ਹੂੰ।
ਹਾਂ
ਜਾਂ ਤਾਰੇ ਕਿੰਨੇ ਤੇ ਜਾਂ ਕਹਿੰਦੇ ਹੁੰਦੇ ਸੀ ਅੱਜ ਤਾਰਾ ਕੋਈ ਨਹੀਂ ਚੜਿਆ ਤੇ ਚਲੋ ਪੁਰੇ ਗਿਣੀਏ ਤੇ ਫਿਰ ਬਾਰਿਸ਼ ਪੈਣੀ। ਤੇ ਪੁਰ ਗਿੰਨੇ ਗੁਰਦਾਸਪੁਰ, ਜਿਹੜੇ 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 ਸ਼ਹਿਰ ਦੇ
ਹਾਂ ਹਾਂ
ਮਾਂ,
ਪਿੱਛੇ ਪੁਰ ਲੱਗਦਾ, ਤੇ ਉਦੋਂ ਬੁਝਾਰਤਾਂ ਇਹ ਬੀਬੀ ਸਭ ਤੋਂ ਪਹਿਲਾਂ ਪਾਉਂਦੇ ਹੁੰਦੇ ਸੀ।
ਹੂੰ।
ਹਾਂ ਹਾਂ ਹਾਂ।
ਮਾਂ, ਜਦ ਤੁਸੀਂ ਦੋਨੋਂ ਦੋਨੋਂ ਉਦੋਂ ਦੇਖੋ।
ਹੋਰ ਵੀ ਹੈਗਾ? ਅੱਛਾ, ਉਹ ਹੋਰ ਆਇਆ ਇੱਕ।
ਚਲ ਹੋਰ ਦੱਸ ਕੀ।
ਚੱਲ ਪਾ ਦੇ, ਪਾ ਦੇ। ਹਾਂ ਹਾਂ, ਨਹੀਂ, ਹਜੇ ਡਨ ਹੋ ਗਏ ਆਪਾਂ।
ਹਾਂ, ਪਾ ਪਾ ਪਾ, ਐਂ ਡਨ।
ਅੱਜ ਹੋਈ ਜੇ ਕੋਈ ਚੀਜ਼ ਉੱਤੇ ਜਾਂਦਾ ਪਰ ਹੌਲੀ ਹੌਲੀ ਥੱਲੇ ਜਾਂਦਾ, ਫਿਰ ਛੇਤੀ ਉੱਤੇ ਜਾਂਦਾ। ਜੇ ਕਦੀ ਵੀ ਨਹੀਂ ਉਧਰ ਨੂੰ ਜਾਂਦਾ ਤੇ ਉਧਰ ਨੂੰ ਜਾਂਦਾ।
ਹਾਂ, ਇਹ
ਅੱਛਾ, ਜਿਹੜੀ ਚੀਜ਼ ਉੱਤੇ ਜਾਂਦੀ ਹੌਲੀ ਹੌਲੀ ਥੱਲੇ ਆਉਂਦੀ, ਜਿਹੜਾ ਕਦੀ ਵੀ ਇੱਧਰ ਨੂੰ ਨਹੀਂ ਜਾਂਦਾ ਤੇ ਨਾ ਇੱਧਰ ਨੂੰ ਜਾਂਦਾ।
ਉਹ ਹਾਂ, ਇਹ ਹਾਂ ਇੱਧਰ ਨੂੰ ਜਾਂਦੀ, ਹਾਂ।
ਹਾਂ, ਜਦੋਂ ਉੱਤੇ ਜਾਂਦਾ ਉਦੋਂ ਸਪੀਡ ਜਾਂਦਾ।
ਸਪੀਡ ਹੋ ਜਾਂਦੀ ਇਹਦੀ।
ਹਾਂ,
ਯਾਰ ਇਹ ਕੀ
ਇਹਦਾ ਆਨਸਰ ਵੀ ਲੱਭੇ ਨਾ।
ਆਨਸਰ ਹੈਗਾ ਨਾ?
ਆਨਸਰ ਹੈਗਾ ਨਾ? ਇਹਦਾ ਆਨਸਰ ਹੈਗਾ ਨਾ? ਇਹਦਾ ਆਨਸਰ ਹੈਗਾ, ਇਹਦਾ ਆਨਸਰ ਹੈਗਾ ਕੁੜੀ ਇਹ ਗੁੱਡ, ਸ਼ਾਬਾਸ਼, ਹਾਈ ਫਾਈਵ,
ਇਹਦਾ ਆਨਸਰ ਹੈ। ਚੱਲ ਮੇਰੀ ਗੱਲ ਸੁਣ, ਇਹ ਜੇ ਨਾ ਇਹ ਬੋਲੀ ਦਾ ਆਨਸਰ ਸਹੀ ਕੱਢਤਾ, ਇਹ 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 ਕਿਤਾਬਾਂ
ਹਾਈ ਫਾਈਵ।
ਪਾਪਾ ਬੋਲੀ ਹੈ,
ਹਾਂ, ਜੇ
ਛਪਣਗੀਆਂ ਨਾਇਸ਼ਾ ਦੀ ਬੋਲੀ ਦੀਆਂ।
ਪਾਪਾ ਬੋਲੀ ਹੈ।
ਇਹਦਾ ਸੱਚੀ ਮੇਰੀ ਗੱਲ ਸੁਣ ਲਓ,
ਬੁਝਾਰਤ, ਬੁਝਾਰਤ, ਆਮ ਰੀਅਲੀ ਸੌਰੀ, ਮੈਂ ਪਤਾ ਨਹੀਂ ਕਿਉਂ ਬਾਰ-ਬਾਰ
ਉਹ ਵਿਆਹ ਦੇਖ ਕੇ ਆਇਆ ਨਾ ਆਪਣੇ ਸਾਰੇ।
ਬੁਝਾਰਤ ਨੂੰ ਬੋਲੀ ਕਹੀ ਜਾਂਦੇ ਆ। ਲਿਟਰਲੀ ਮੈਂ ਜਾਣ ਕੇ ਨਹੀਂ ਕਿਹਾ, ਉਹ ਨਿਕਲ ਹੀ ਜਾਂਦਾ ਮੂੰਹ।
ਆਈ ਨੋ, ਆਈ ਨੋ, ਕਦੀ ਕਦੀ ਹੋ ਜਾਂਦਾ।
ਅੱਛਾ, ਐਨੀਵੇਜ਼, ਇਸ ਬੁਝਾਰਤ ਨੇ ਅਗਰ ਸਾਨੂੰ ਨਾਇਸ਼ਾ ਨੇ ਇਹਦਾ ਆਨਸਰ ਦੱਸਤਾ ਤੇ ਇਹ Guinness Book of World Record ਦੇ ਵਿੱਚ।
ਚਲੋ ਤੂੰ ਐਸ਼ੀ ਪਾਈ ਨਹੀਂ ਸੋਖੀ।
ਰੀਤੂ, ਪਹਿਲਾਂ ਉਹਦਾ ਪੁੱਛ ਆਨਸਰ ਕੀ, ਉਹਨੂੰ ਭੁੱਲ ਜਾਣਾ।
ਹਾਂਜੀ। ਅੱਛਾ ਨਹੀਂ, ਇੱਕ ਮਿੰਟ, ਉਹਨੂੰ ਰੱਖ ਲੈ, ਤੈਨੂੰ ਮੈਂ ਵੱਡਾ ਦਿੰਦੀ।
ਮੰਮਾ, ਮੈਂ
ਥੋੜਾ ਵੱਡੀ।
ਖੜੋ ਜਾ।
ਹੈਂ, ਅੱਛਾ, ਉਹ ਭੁੱਲ ਜਾਣਾ ਉਹਨੂੰ।
ਹਾਂ।
ਅੱਛਾ,
ਨਾਸ਼ੂ, ਆਨਸਰ ਦੱਸੋ।
ਅੱਛਾ, ਜੇ ਕੋਈ ਚੀਜ਼ ਉੱਤੇ ਜਾਂਦੀ, ਉਹ ਹੌਲੀ ਹੌਲੀ ਥੱਲੇ ਆਂਦੀ ਤੇ ਸਪੀਡ ਉੱਤੇ ਜਾਂਦੇ।
ਹਾਂ, ਇਹਦਾ ਆਨਸਰ ਕੀ ਹੈ?
ਆਨਸਰ ਮੈਨੂੰ ਪਤਾ, ਪਰ ਮੈਂ ਦੱਸ
ਦੱਸਣਾ ਨਹੀਂ ਉਹਨਾਂ ਨੇ।
ਹਜੇ ਨਹੀਂ ਦੱਸਣਾ, ਚੱਲ ਦੱਸ ਦੇ।
ਨਹੀਂ ਦੱਸ।
ਚੱਲ ਹੁਣ ਦੱਸ ਦੇ, ਅਸੀਂ ਹਾਰ ਗਏ।
ਉਹਦੇ ਵਾਸਤੇ ਤੁਹਾਨੂੰ
ਅਸੀਂ ਹਾਰ ਗਏ, ਅਸੀਂ ਹਾਰ ਗਏ, ਦੱਸ ਕੀ ਆਨਸਰ?
ਦੱਸ ਦੇ।
ਇਹਦਾ ਆਨਸਰ
ਦੱਸਣਾ।
ਪਹਿਲਾਂ ਤੁਸੀਂ ਅੱਜ ਗੈਸ ਨਹੀਂ ਕੀਤਾ।
ਗੈਸ, ਇੱਕ ਮਿੰਟ, ਇਹ ਐਲੀਵੇਟਰ ਕਿ ਧੂਆਂ?
ਐਲੀਵੇਟਰ ਤਾਂ ਨਹੀਂ ਹੈ?
ਤੂੰ ਨਹੀਂ, ਤੂੰ ਕਦੇ ਉੱਤੇ ਜਾਂਦਾ, ਥੱਲੇ ਥੱਲੇ ਆਂਦਾ ਕਦੀ?
ਆਹੋ, ਦੱਸੋ, ਥੱਲੇ ਆਂਦਾ ਕਦੀ? ਵੈਰੀ ਗੁੱਡ, ਸ਼ਾਬਾਸ਼।
ਨਹੀਂ, ਸਹੀ ਹੈ, ਸਿਆਣੀ।
ਕਦੇ ਥੱਲੇ ਆਂਦਾ?
ਨਹੀਂ, ਨਹੀਂ, ਉੱਥੇ ਨਹੀਂ।
ਨਹੀਂ ਆਂਦਾ।
ਇੰਨੀ ਨਾ ਔਖੀ ਹੋ ਮੇਰੇ ਤੇ। ਮੈਨੂੰ ਦੱਸ ਕੀ ਫਿਰ ਤੂੰ ਕਿਹੜੀ ਬੁਝਾਰਤ ਪਾਈ?
ਆਨਸਰ ਉਹਨੂੰ ਦੇਣਾ ਕਿ ਬਾਅਦ ਚ? ਬਾਅਦ ਚ ਦੇਣਾ ਕੁੜੀ ਨੇ ਆਨਸਰ।
Please, please.
ਚੱਲ ਦੇ ਦੇ ਜਵਾਬ ਦੇ। ਚੱਲ ਹੁਣ ਸਾਰਿਆਂ ਨੂੰ ਆਨਸਰ ਦੇ ਦਿਓ।
ਹਾਰ ਗਏ।
ਸਾਰੇ ਵੇਟ ਕਰ ਸਾਰੇ ਹਾਰ ਗਏ ਸੀ।
ਸਾਰੇ ਹਾਰ ਗਏ।
ਕੋਈ ਚੀਜ਼ ਕਹਿੰਦੇ ਉੱਤੇ ਜਾਂਦੀ, ਥੱਲੇ ਨਹੀਂ ਆਉਂਦੀ ਵਾਪਸ।
ਹੌਲੀ ਹੌਲੀ ਥੱਲੇ ਆਉਂਦੀ, ਫਿਰ ਤੇਜ਼ ਉੱਤੇ ਜਾਂਦੀ।
ਤੇ ਇੱਧਰ ਨੂੰ ਜਾਂਦੀ, ਇੱਧਰ ਨੂੰ ਜਾਂਦੀ, ਹਾਂ।
ਨਾ ਇੱਧਰ ਨੂੰ ਜਾਂਦੀ, ਨਾ ਇੱਧਰ ਨੂੰ ਜਾਂਦੀ। ਕਿਹੜੀ ਚੀਜ਼ ਆ ਸਾਲੀ?
ਦੱਸੋ ਬੇਟਾ, ਆਨਸਰ ਤੈਨੂੰ ਪਤਾ ਨਾ ਹੁੰਦਾ? ਪਤਾ ਉਹਨੂੰ ਪਤਾ ਨਹੀਂ। ਤੁਸੀਂ 2 ਮਿੰਟ ਵੇਟ ਕਰੋ, ਆਨਸਰ ਪਤਾ ਤੁਹਾਨੂੰ।
ਤੂੰ ਸਾਡਾ ਨਾ ਦੱਸ ਮੈਨੂੰ ਛੇਤੀ ਹੁਣ ਆਨਸਰ ਕੀ ਹੈ?
ਦੱਸਣ ਲੱਗੀ ਕੋਈ ਦੱਸ।
ਪਾਪਾ ਨੂੰ ਮੈਂ ਦੱਸ ਦੱਸਾਂਗੀ, ਦੱਸ, ਮੈਂ ਬੋਲਣ ਲੱਗੀ ਸੀ, ਪਰ ਹੁਣ ਮੈਂ ਭੁੱਲ
ਦੱਸਣ ਲੱਗੀ ਨਹੀਂ, ਵੇਟ ਤੇ ਕਰੋ। ਆਹੋ, ਤੁਸੀਂ ਵਿੱਚ ਹੀ ਬੋਲ ਪਏ ਨਾ, ਕਿਤੇ ਤੁਹਾਡਾ ਇੱਕ ਸਕੂਲ ਹੈ ਸਾਰਾ ਇਹ।
ਪੁੱਤ, ਪਲੀਜ਼।
ਪਾਪਾ ਵਿੱਚ ਬੋਲੇ ਤਾਂ ਭੁੱਲ ਗਈ ਨਾ ਮੇਰਾ ਪੁੱਤ। ਚੱਲ।
ਮੇਰੀ ਗੱਲ ਸੁਣ, ਹੈ ਨਹੀਂ ਨਾ ਕੋਈ ਆਨਸਰ?
ਹੈਗਾ ਆਨਸਰ ਹੋਣਾ ਕੋਈ, ਯਾਦ ਕਰ।
ਮੈਂ ਹੁਣ ਭੁੱਲ ਗਈ ਕਿਉਂਕਿ ਪਾਪਾ ਦਾ ਸਕੂਲ ਹੈ।
ਆ ਪਾਪਾ ਦਾ ਸਕੂਲ ਹੈ ਸਾਰਾ।
ਸਕੂਲ।
ਤੁਸੀਂ ਵਿੱਚ ਬੋਲ ਪਏ ਨਾ।
ਚੱਲ ਅਗਲੀ ਬੁਝਾਰਤ ਪਾ।
ਨਹੀਂ, ਇਹ ਨੈਸ਼ੂ ਪਾ ਗਈ ਹੁਣ ਨੈਕਸਟ ਵਾਲੀ।
ਬ੍ਰੇਕ ਕੇ ਲਈ ਖੇਦ ਹੈ।
ਬੁਝਾਰਤ ਜਿਹੜੀ ਰਹਿ ਗਈ, ਪਰ ਉਹਨੇ ਨਿਊ ਸਿੱਖ ਲਈ ਹੁਣ।
ਨਵੀਂ ਦੇ ਦੱਸਦੀ ਉਹਨੂੰ।
ਹਾਂ, ਚੱਲ ਨੈਸ਼ੂ।
ਚੱਲ।
ਨਿਊ ਪਾ ਦੇ ਮੇਰਾ ਪੁੱਤ ਇੱਕ, ਪਾਪਾ ਨੂੰ ਗਿਆ।
ਹੋ ਗਈ ਤੇ ਹੋ ਗਈ ਤੇ ਹੋ ਗਈ।
ਆਹੋ, ਉਹ ਗਈ, ਉਹ ਗਈ, ਉਹ ਗਈ।
ਇਹ ਕੀ?
ਦੱਸੋ ਕਿ ਤੁਸੀਂ ਦੱਸੋ, ਤੁਸੀਂ ਆਨਸਰ ਦੇਣਾ।
ਇੱਕ ਮਿੰਟ।
ਤੁਸੀਂ ਦੱਸੋ।
ਤੈਨੂੰ ਪਤਾ ਹੈ? ਤੈਨੂੰ ਆਨਸਰ ਪਤਾ ਹੈ?
ਹਾਂ।
ਅੱਛਾ, ਤੈਨੂੰ ਪਤਾ।
ਪਰ ਫਿਰ ਨਾ ਮੈਂ ਭੁਲਾਇਆ।
ਆਹੋ, ਨਾ ਭੁਲਾਇਓ ਕੁੜੀ ਨੂੰ, ਕਹਿ ਤਾ ਤੁਸੀਂ ਨਾ।
ਹੋ ਗਈ, ਹੋ ਗਈ, ਹੋ ਗਈ, ਕੀ ਹੋ ਸਕਦਾ?
ਉਹ ਗਈ, ਉਹ ਗਈ, ਉਹ ਗਈ, ਉਹ ਗਈ।
ਕੀ ਹੋ ਸਕਦਾ?
ਦੱਸੋ।
ਇੱਕ ਮਿੰਟ, ਮੈਂ ਗੈਸ ਕਰਾਂ। ਕੋਈ ਪਰਸਨ ਤੇ ਹੈ ਜਿਹੜਾ ਜਾਂਦਾ?
ਨਹੀਂ, ਕੋਈ ਪਰਸਨ ਨਹੀਂ ਜਿਹੜਾ ਜਾਂਦਾ।
ਮੱਖੀ।
ਮੱਖੀ, ਹਾਂ, ਮੱਖੀ ਹੋ ਗਈ।
ਮੱਖੀ?
ਨਾ।
ਚੱਲ ਨਾ, ਦੱਸ ਦੇ।
ਨਹੀਂ, ਉਹ ਥੋੜਾ ਠੀਕ ਠੀਕ ਆਈਡੀਆ, ਉਹ ਆਨਸਰ ਠੀਕ ਠੀਕ।
ਆਨਸਰ ਵਧੀਆ ਦਿੱਤਾ। ਮੱਖੀ ਵੀ ਤੇ ਹੋ ਗਈ, ਹੋ ਗਈ, ਹੋ ਗਈ ਹੁੰਦਾ।
ਵਰਡ ਦੱਸਾਂ?
ਹੈਂ?
ਆਨਸਰ ਦੱਸਾਂ?
ਹਾਂ।
ਹਿੰਟ।
ਹਿੰਟ ਦੱਸ ਦੇ ਪਹਿਲਾਂ,
ਹਿੰਟ ਦੱਸ ਦੇ ਪਹਿਲਾਂ, ਹਿੰਟ।
ਜੇ ਉੱਤੇ ਜਾਂਦਾ, ਉੱਤੇ, ਜੇ ਉੱਤੇ ਆਂਦਾ।
ਨਹੀਂ, ਤੂੰ ਆਨਸਰ ਹੀ ਦੱਸ ਦੇ, ਬਹੁਤ ਹੀ ਤਗੜਾ ਹਿੰਟ ਦਿੱਤਾ ਤੂੰ। ਹੈਂ, ਛੇਤੀ ਦੱਸ।
ਆਨਸਰ ਦੱਸ ਦੇ।
ਰਿਤੂ, ਦੱਸ।
ਦੱਸ, ਹਾਂ, ਆਨਸਰ ਦੱਸਣ ਲੱਗੀ।
ਇਹ ਤਾਂ ਨਕਲ ਮਾਰਨ।
ਭੁੱਲ ਜਾਂਦੀ ਕੁੜੀ, ਫਿਰ ਕੀ ਹੋਇਆ?
ਨਜ਼ਰ।
ਨਜ਼ਰ ਹੋ ਗਈ, ਹੋ ਗਈ, ਹੋ ਗਈ, ਹੈ ਨਾ?
ਅੱਛਾ, ਲੈ ਲੈ, ਰਹਿਣ ਦੇ ਤੂੰ
ਉਹਦਾ ਨਜ਼ਰ ਕੀ ਹੁੰਦਾ?
ਜਦੋਂ ਤੁਸੀਂ ਦੇਖਦੇ ਆਈਜ਼ ਨਾ, ਆਈ ਸਾਈਟ।
ਤੂੰ ਅਗਲੀ ਬੋਲੀ। ਓਏ ਬੋਲੀ ਅਗਲੀ।
ਚੱਲ
ਉਹ ਬੁਝਾਰਤ ਅਗਲੀ।
ਚੱਲ ਬੋਲੀ।
ਅਵਿਆਨ ਦੀ ਵਾਰੀ।
ਆਈ ਸੀ ਪਰ ਦੇਖੀ ਨਹੀਂ। ਆਈ ਸੀ ਪਰ ਦੇਖੀ ਨਹੀਂ।
ਪਰ ਦੇਖੀ ਨਹੀਂ।
ਆਈ ਸੀ ਪਰ ਦੇਖੀ ਨਹੀਂ। ਇਹ ਮੈਂ ਬੜੀ ਸੁਣੀ ਆ।
ਨਹੀਂ, ਸੁਣੀ ਨਹੀਂ, ਆਈ ਪਰ ਦੇਖੀ।
ਨਹੀਂ, ਬੁਝਾਰਤ ਸੁਣੀ ਮੈਂ ਬਹੁਤ।
ਆਨਸਰ ਪਤਾ?
ਹਾਂ, ਹਿੰਟ ਹਿੰਟ।
ਮੈਂ ਆਨਸਰ ਨਹੀਂ ਦੱਸਣਾ ਪਾਪਾ ਨੂੰ। ਇੱਕਦਮ
ਕਿਉਂ?
ਹਾਂ,
ਹਿੰਟ
ਹਿੰਟ ਨਾ ਗੈਸ ਹੋ ਜਾਂਦਾ
ਹਿੰਟ।
ਇਹਦੀ ਹੈ ਨਹੀਂ,
ਨਵੀਂ।
ਹੈ ਹੀ ਨਹੀਂ ਐਂਟਰੀ ਚ।
ਇਹ ਜੇ ਹਿੰਟ ਨਹੀਂ, ਇਹ ਜੇ ਤੁਹਾਨੂੰ
ਹਿੰਟ ਇਹਦੇ ਚ ਹੈ ਨਹੀਂ।
ਹਾਂਜੀ।
ਦੱਸਿਆ ਗੈਸ ਹੋ ਜਾਣਾ ਨਵੀਂ। ਯਾਰ, ਇਹ ਗੈਸ ਹੋ ਜਾਣਾ, ਇਹ ਬਹੁਤ ਸੌਖਾ ਹੈ।
ਦਾਦੀ ਮੈਂ ਨਾ ਦੱਸਿਓ, ਨਾ ਦੱਸਿਓ।
ਹਾਂ, ਆਈ ਸੀ ਪਰ ਦੇਖੀ ਨਹੀਂ।
ਕਸਮ ਨਾਲ ਨਹੀਂ ਪਤਾ, ਪਰ ਹੈ ਕੀ ਆ ਹੁਣ ਮੈਨੂੰ ਪਤਾ।
ਚੱਲ ਹਿੰਟ ਦੇਣ ਦੀ ਟਰਾਈ ਕਰ ਪਾਪਾ ਨੂੰ, ਹਿੰਟ ਦੇਣ ਦੀ ਟਰਾਈ। ਹਿੰਟ ਉਹ ਨਹੀਂ ਦੱਸਣਾ ਬਸ।
ਬੈੱਡਾਂ ਦਾ ਕੰਮ ਹੈ, ਹੈਨਾ? ਬੈੱਡਾਂ ਦਾ ਕੰਮ ਇਹ ਦੱਸ ਸਕਦੇ ਬਸ, ਬੈੱਡਾਂ ਦਾ ਕੰਮ।
ਆਈ ਸੀ।
ਪਰ ਦੇਖੀ ਨਹੀਂ।
ਪਰ ਦੇਖੀ ਨਹੀਂ।
ਨੀਂਦ।
ਹਾਂ।
ਦੇਖਿਆ ਨਾ, ਗੈਸ ਹੋ ਜਾਂਦਾ ਫਿਰ ਏਦਾਂ ਹੁਣ ਗੈਸ ਹੋ ਜਾਂਦਾ ਨਵੀਂ।
ਨਹੀਂ ਨਹੀਂ ਨਹੀਂ, ਮੈਨੂੰ ਸੱਚੀ ਉਹ ਨਹੀਂ, ਇਹ ਸਾਰੀਆਂ ਮੈਂ ਸਬਕੌਂਸ਼ੀਅਸ ਮਾਈਂਡ 'ਚ ਹੈਗੀਆਂ ਵਾ, ਕਿਉਂਕਿ ਓਬਵੀਅਸਲੀ ਇੱਕ ਬੁਝਾਰਤ ਆਪਾਂ।
ਹਾਂ, ਸੁਣੀਆਂ ਹੀ ਆ।
ਹਾਂ, ਪਰ ਉਹ ਦਿਮਾਗ 'ਚ।
ਚਲੋ, ਲੰਮ ਸਲੰਮਾ ਆਦਮੀ ਤੇ ਉਹਦੇ ਗਿੱਟੇ ਦਾੜੀ।
ਇਹ ਆਉਂਦੀ ਮੈਨੂੰ।
ਆਉਂਦੀ ਹੈ ਯਾਰ, ਮੈਂ ਇੰਨੀ ਸੋਚ ਕੇ ਪਈ।
ਇਹ ਆਉਂਦੀ ਹੈ, ਮੈਨੂੰ ਯਾਦ ਆ।
ਹਾਂ।
ਇਹ ਹੈਗਾ ਜੀ, ਇਹ ਹੈਗਾ ਜੀ, ਇਹ ਹੈਗਾ ਜੀ ਗੰਨਾ।
ਹਾਂ,
ਹਾਂ, ਇਹ ਗੰਨਾ ਆ। ਹੋਰ ਦੱਸ ਕੁਛ ਹੈਗਾ ਤੇ।
ਇਹ ਸਹੀ।
Good job.
ਨਹੀਂ ਯਾਰ, ਇੱਕ ਬੁਝਾਰਤ ਦਾ ਮੈਨੂੰ ਨਾ ਬੋਲਣ ਦਾ ਨਹੀਂ ਪਤਾ ਜਵਾਬ ਪਤਾ, ਤਾਂ ਮੈਂ ਉਦਾਂ ਹੀ ਦੱਸ ਵੀ ਦਿੰਨੀ ਕਿ ਇੱਕ ਬੰਦਾ, ਉਹਦੇ ਕੰਨ ਹੈ ਨਹੀਂ ਹੈ, ਪਰ ਉਹਨੂੰ ਦਿਖਦਾ ਨਹੀਂ ਕੁਝ ਵੀ।
ਐਡੀ ਨਹੀਂ ਗੱਲ। ਹਾਂ ਹਾਂ,
ਇਹ ਕਿੱਦਾਂ?
ਕੀ ਕੀ ਕੀ?
ਉਹਦੇ ਕੰਨ ਹੈ ਨਹੀਂ ਪਰ ਹੂੰ।
ਕੰਨ ਹੈ ਨਹੀਂ ਹੈ ਪਰ ਉਹਨੂੰ ਦਿਖਦਾ ਨਹੀਂ ਕੁਝ ਵੀ।
ਨਹੀਂ ਨਹੀਂ, ਇਦਾਂ ਨਹੀਂ।
ਮਾਂ ਮੈਨੂੰ ਪਤਾ,
ਕਿੱਦਾਂ ਹੀ?
ਬੰਨਾ ਉਹਦੇ ਬੰਦਾ ਤੇ ਕੰਨ ਕੱਟ ਦੋ ਤੇ ਫਿਰ ਉਹਨੂੰ ਦਿਖਦਾ ਨਹੀਂ।
ਮਾਂ ਮੈਨੂੰ ਪਤਾ, ਮਾਂ ਮੈਨੂੰ ਪਤਾ,
ਹਾਂ, ਕੰਨ ਕੱਟ ਦੋ ਜਾਂ ਕੰਨ ਹੈ ਨਹੀਂ ਹੈ ਤੇ ਉਹਨੂੰ ਫਿਰ ਦਿਖਣਾ ਨਹੀਂ, ਤੇ ਕੰਨ ਕੱਟਣ ਨਾਲ ਤੇ ਬੋਲਾ ਹੁੰਦਾ ਬੰਦਾ, ਹਨਾ?
ਤੇ ਫਿਰ
ਤੇ ਕੀ ਹੁੰਦਾ ਮਾਤਾ ਉਸ
ਨਹੀਂ, ਉਹ ਨਹੀਂ,
ਤੇ ਤੁਸੀਂ ਦੱਸੋ ਨਾ।
ਮਾਂ ਮੈਨੂੰ ਪਤਾ।
ਇੱਕ ਮਿੰਟ, ਮੈਂ
ਉੱਪਰਲੀ ਚੀਜ਼ ਕੱਟੋ।
ਆਨਸਰ
ਸੁਣੀ ਹੀ ਇਹ ਵਾਲੀ।
ਨਾ ਨਾ, ਤੁਸੀਂ ਦੱਸੋ ਜਵਾਬ, ਮੰਮਾ ਨੂੰ ਤਾਂ ਪਤਾ।
ਕਿੰਨੀ ਕਿੰਨੀ ਵਾਰੀ ਅੰਡਰਸਟੈਂਡ ਹੋ ਗਿਆ ਸੀ ਮੈਨੂੰ ਜਦੋਂ ਪਾਈ ਸੀ ਪਹਿਲਾਂ।
ਮੈਂ ਦੱਸ
ਇੱਕ ਮਿੰਟ,
ਕੀ ਹੋ ਸਕਦਾ?
ਮਾਂ,
ਨਹੀਂ
ਕੰਨ ਕੱਟਣੇ ਤੇ ਉਹ ਡੈਡ ਨਹੀਂ ਹੋ ਜਾਣਾ?
ਨਹੀਂ, ਇੱਕ ਬੁਝਾਰਤ ਹੁੰਦਾ ਕਿ ਕੰਨ ਕੱਟ ਦੋ।
ਮਾਮਾ ਮੈਂ ਦੱਸਾਂ।
ਨਹੀਂ ਓਦਾਂ।
ਨਹੀਂ ਨਹੀਂ, ਇੱਕ ਮਿੰਟ ਹੋ ਜਾ।
ਹਾਂ, ਇੱਕ ਮਿੰਟ, ਇੱਕ ਮਿੰਟ, ਨਾਈਸ ਨੂੰ ਦੱਸ ਲੈਂਦੇ, ਦੱਸ ਦੱਸ ਲੈਂਦੇ ਤਾਂ
ਨਹੀਂ ਨਹੀਂ, ਚੱਲ।
ਪਾਗਲ ਹੈ ਉਹ, ਪਾਗਲ ਹੈ ਉਹ।
ਹੈ? ਨਹੀਂ ਬੇਟਾ।
ਦੱਸਿਆ ਕੀ ਮਤ।
ਜਵਾਬ ਦੋ, ਜਵਾਬ ਨਵੀ।
ਕੰਨਾਂ ਨੂੰ ਕੀ ਲੱਗਦਾ?
ਅੱਛਾ, ਮਾਈਕ,
Hearing machine.
headphone,
ਤੇ ਮੈਂ ਏਦਾਂ ਦਿੱਤਾ।
ਹੇਅਰ ਮਸ਼ੀਨ,
Hearing
ਐਨਕਾਂ।
Hearing aid.
ਓ
ਐਨਕਾਂ ਕੰਨਾਂ ਤੇ ਲੱਗਦੀਆਂ ਤੇ
ਅੰਨਾ, ਆਹੋ,
ਅੰਨਾ
ਕੰਨ ਨਹੀਂ ਤੇ ਐਨਕ ਕਿੱਥੇ ਲਾਉਣੀ?
ਅੰਨਾ ਕਿੱਦਾਂ ਹੋਊਗਾ?
ਪਾਪਾ।
Anyways, thank you so much.
ਵਧੀਆ ਹੈ ਨਾ, ਸਾਨੂੰ ਇਦਾਂ ਦੀਆਂ ਆਂਦੀਆਂ ਟੁੱਟੀਆਂ ਭੱਜੀਆਂ ਚ।
ਆਪਾਂ ਪਰ ਆਪਾਂ ਹੋਰ ਕਰਨੀ ਆ ਜੇ ਇੰਜੋਏ, ਪਰ ਤੁਹਾਨੂੰ ਹੀ ਜ਼ਿਆਦਾ ਬੋਰ ਨਾ ਕਰੀਏ। So love you guys and ਮਿਲਦੇ ਆ ਨੈਕਸਟ ਵਲੌਗ ਤੇ, ਜਿੱਦਾਂ ਵੀ ਜਿਹੜਾ ਵੀ ਹੋਇਆ।
ਬਾਏ।
Bye
bye.
Thank
bye legend ਅਨਾਸ਼ੂ ਅਭਿਆਨ ਤੇ
ਕਿ ਮੈਂ ਨਿਊ ਸਿੱਖ ਕੇ ਆਵਾਂਗੀ ਹੁਣ ਬੁਝਾਰਤਾਂ ਰਿਡਲਸ।
ਹੁਣ ਹਾਂ।
I knew ਸਿੱਖ ਆਵਾਂਗੇ।
ਹਾਂ, ਕਿ ਤੁਸੀਂ ਵੀ ਸਾਨੂੰ ਦੱਸਿਓ ਨਿਊ ਨਿਊ ਬੁਝਾਰਤਾਂ, ਰਿਡਲਸ।
ਹਾਂ।
ਠੀਕ ਹੈ, ਚਲੋ ਫਿਰ thank you.
Thank you so much, thank you.
Bye. ਪਾਪਾ।
ਹਾਂ।
ਇੱਕ ਤਾਂ ਆਪਾਂ ਮਾਈਕ ਨਹੀਂ ਲਾਇਆ।
ਹਾਂ।
ਹਾਏ ਹਾਏ, ਮਾਈਕ ਨਹੀਂ ਲੈ ਵੀ ਫਿਰ ਹੁਣ।
ਹਾਂ, ਫਿਰ ਹੁਣ
ਪਰ ਆਪਾਂ ਇੱਦਾਂ ਹੀ ਬੈਠੇ ਸੀ ਨਾ, ਫਿਰ ਮਾਈਕ ਦੀ ਲੋੜ ਹੀ ਨਹੀਂ ਪਈ।
ਪੁੱਤ, ਇਹ ਤੇ ਆਪਾਂ ਪਹਿਲਾਂ ਹੀ ਬੁਝਾਰਤਾਂ ਪਾਉਂਦੇ ਸੀ ਤੇ ਹੁਣ ਫਿਰ ਦੁਬਾਰਾ ਸ਼ੁਰੂ ਕਰਤਾ ਵਿੱਚੋਂ।
ਹੁਣ ਫਿਰ ਕੋਈ ਨਹੀਂ।
ਚਲ ਕੋਈ ਨਹੀਂ, ਓਕੇ, ਬਾਏ ਬਾਏ।